ਉੱਤਰ ਜਾ ਇੱਥੇ।
ਹੁਣ ਏਦਾਂ ਕਰਿਓ ਮੁੰਡੇ ਨੂੰ ਸੁਣਾ ਦਿਓ ਕਿ ਦੁਕਾਨ ਤੇ ਸੌਦਾ ਰੱਖਿਆ।
ਯਾਰ ਗੱਡੀ ਹੈ ਨਹੀਂ ਇੱਥੇ, ਕਿੱਥੇ ਚੱਲ ਗਿਆ ਦੋਵੇਂ ਜੀ? ਤੇਰੇ ਪੇਕਿਆਂ ਨੂੰ ਨਾ ਲੈ ਗਈ ਹੋਏ ਮਗਰੋਂ। ਪਤਾ ਵੀ ਹੈਗਾ ਵੀ ਘਰ ਕੋਈ ਨਹੀਂ ਗਾ ਤੇ ਫੇਰ ਕਿਸੇ ਬੰਦੇ ਨੂੰ ਨਿਕਲ ਗਏ ਦੋਵੇਂ ਜਾਣੇ। ਹੱਦ ਦਵਾਈ ਯਾਰ ਇਹਨਾਂ ਨਿਆਣਿਆਂ ਦੀ।
ਨਵ, ਇਹ ਨਵ।
ਹਾਂਜੀ।
ਪਤਾ ਕੀ ਕਰਨੀ ਹੈ?
ਕਰਨਾ ਮੰਮੀ ਕੀ ਆ, ਅਗਮ ਨੂੰ ਫੜ ਕੇ ਤੇ ਬੈਠੀ ਹਾਂ।
ਤੇ ਪਿੰਦਰ ਨੂੰ ਫੜਾ ਦੇਣਾ, ਪਿੰਦਰ ਕਿੱਥੇ?
ਪਿੰਦਰ ਨੀ ਮੰਮੀ ਘਰ ਹੈਗੇ, ਉਹਨੂੰ ਤਾਂ ਤੁਹਾਡੀਆਂ ਭੈਣਾਂ ਨਹੀਂ ਟਿਕਣ ਦਿੰਦੀਆਂ।
ਮੇਰੀਆਂ ਭੈਣਾਂ ਦੱਸ ਐਵੇਂ ਮੁਫਤ ਦੀ ਲੜਾਈ ਕਰੀ ਜਾਂਦੀ, ਉਹ ਇਹ ਤੁਹਾਨੂੰ ਕੀ ਆਂਦੀਆਂ ਨੇ, ਉਹ ਆਪਣੇ ਘਰ ਨੇ।
ਮੰਮੀ ਆਂਦੀਆਂ ਕਿਉਂ ਨਹੀਂ ਆ, ਸਭ ਕੁਝ ਤੇ ਉਹੀ ਕਹਿੰਦੀਆਂ ਵਾ। ਉਹਨਾਂ ਦਾ ਫੋਨ ਆਇਆ ਸੀ ਪਿੰਦਰ ਨੂੰ, ਪਤਾ ਨਹੀਂ ਜਿਹੜੀ ਪ੍ਰਭ ਮਾਸੀ ਉਹਨੂੰ ਕੀ ਹੋਇਆ ਵਾ ਤੇ ਇਹਨੂੰ ਫੋਨ ਕਰਨੀ ਆ ਕਿ ਉਹਨੂੰ ਲੈ ਕੇ ਜਾਣਾ ਵਾ ਤੇ ਉਹ ਜਾਏ ਦਵਾ ਦਾ ਚਲ ਗਿਆ ਵਾ ਉੱਥੇ।
ਤੇ ਤੂੰ ਇਹਨੂੰ ਡੱਕ ਦਿਓ, ਜਦੋਂ ਮੈਂ ਨਹੀਂ ਘਰ, ਤੇਰੀ ਜ਼ਿੰਮੇਵਾਰੀ, ਤੇਰਾ ਫਰਜ਼ ਬਣਦਾ ਉਹਨੂੰ ਪੈਰ ਨਾ ਪੁੱਟਣ ਦਿੰਦੀ। ਕੀ ਪਤਾ ਉਹ ਕਾਹਦੇ ਵਾਸਤੇ ਸੱਦ ਕੇ ਬਹਿ ਗਈਆਂ ਨੇ ਉਹਨਾਂ ਨੂੰ।
ਮੰਮੀ ਮੈਂ ਤੇ ਬਥੇਰਾ ਡੱਕਿਆ ਸੀ, ਪਰ ਇਹ ਕਿੱਥੇ ਮੇਰੀ ਸੁਣਦੇ ਨੇ। ਪਹਿਲਾਂ ਤੁਸੀਂ ਨਹੀਂ ਸੀ ਸੁਣਦੇ ਹੁੰਦੇ ਤੇ ਅੱਜ ਇਹਨਾਂ ਨੇ ਨਹੀਂ ਸੁਣੀ।
ਉਹ ਮੇਰੀ ਗੱਲ ਸੁਣ ਲੈ, ਸਾਰਾ ਇਸ ਟਾਈਮ ਤੇ ਕਸੂਰ ਤੇਰਾ ਵਾ ਤੇ ਮੇਰੇ ਤੇ ਨਾ ਭਾਂਡਾ ਭੰਨ। ਜਦੋਂ ਤੈਨੂੰ ਮੈਂ ਘਰ ਛੱਡ ਕੇ ਗਈ, ਤੂੰ ਡੱਕ ਨਹੀਂ ਸਕਦੀ ਹੈਗੀ, ਉਦਾਂ ਨੂੰ ਬੜੀਆਂ ਗੱਲਾਂ ਕਰਨੀ।
ਲੈ ਮੰਮੀ ਦੱਸ, ਤੁਹਾਡੇ ਵਾਲੀ ਵੀ ਹੱਦ ਹੋ ਗਈ ਆ। ਮੁੰਡਾ ਤੁਹਾਡਾ ਵਾ, ਭੈਣਾਂ ਤੁਹਾਡੀਆਂ ਨੇ ਤੇ ਕਸੂਰ ਤੁਸੀਂ ਮੇਰਾ ਕੱਢੀ ਜਾਂਦੇ ਹੋ। ਜਦੋਂ ਉਦਣ ਕਿਹਾ ਸੀ ਨਾ ਤੇ ਉਹਦੀ ਇੰਨੀ ਬੇਇੱਜ਼ਤੀ ਕੀਤੀ ਸੀ ਉਹਨਾਂ ਨੇ, ਤੇ ਤੁਸੀਂ ਉਦਣ ਸਮਝਾਇਆ ਹੁੰਦਾ ਨਾ ਤੇ ਅੱਜ ਉਹਨਾਂ ਦੇ ਘਰ ਵੱਲ ਨੂੰ ਮੂੰਹ ਨਾ ਕਰਦਾ।
ਨਹੀਂ ਤੈਨੂੰ ਪਤਾ ਭਲਾ ਮੈਂ ਸਮਝਾਇਆ ਨਹੀਂ? ਮੈਨੂੰ ਪੁੱਛ ਕੇ ਵੇਖ ਮੈਂ ਕਿੰਨਾ ਸਮਝਾਇਆ ਸੀ ਵੀ ਮੇਰੇ ਤੋਂ ਬਿਨਾ ਪੁੱਤ ਪੈਰ ਨਾ ਪੁੱਟੀ। ਉਦੋਂ ਵੀ ਤੇਰੇ ਪਿਓ ਨਾਲ ਸਲਾਹ ਕਰਕੇ ਚਲ ਗਿਆ, ਮੈਂ ਨਹੀਂ ਉਹਨੂੰ ਘੱਲਿਆ ਹੈਗਾ। ਤੇਰੇ ਦਿਲ 'ਚ ਇਹ ਭੁਲੇਖਾ ਨਾ ਵੀ ਮੰਮੀ ਨੇ ਘੱਲਿਆ ਵਾ। ਹੁਣ ਉੱਥੇ ਮੁੰਡਾ ਚਲ ਗਿਆ, ਕੋਈ ਰੱਬ ਨਾ ਕਰੇ ਗੱਲਬਾਤ ਹੋ ਜੇ, ਉਹਦਾ ਜ਼ਿੰਮੇਵਾਰ ਕੌਣ?
ਇਹੋ ਗੱਲੋਂ ਤੇ ਮੰਮੀ ਮੈਂ ਦਈ ਆ ਰੌਲਾ ਪਾਉਣ, ਹੋਰ ਮੈਂ ਕਿਹੜੀ ਗੱਲੋਂ ਕਹਿੰਦੀ ਆ ਤੁਹਾਨੂੰ?
ਉਹ ਤੁਸੀਂ ਕਾਹਦਾ ਰੌਲਾ ਪਾਇਆ ਦੋਵਾਂ ਜਣੀਆਂ ਨੇ ਅੰਦਰ ਕੀ ਹੋ ਗਿਆ?
ਉਹ ਆ ਵੇਖ ਲਓ ਕੰਮ ਉਹ ਪਿੰਦਰ ਜਿਹੜਾ ਉਹ ਉਹਨਾਂ ਨੇ ਫੋਨ ਕਰਤਾ ਵਾ ਜੀਵਨ ਉਹਨਾਂ ਨੇ, ਉੱਥੇ ਚੱਲ ਗਿਆ ਤੇ ਮੇਰੇ ਗੱਲ ਪੈਣ ਦੀ।
ਹੈ?
ਮੈਂ ਤਾਂ ਸਗੋਂ ਆਖਿਆ ਮੁੰਡਾ ਜਾਣ ਕੇ ਤੂੰ ਦਿੱਤਾ ਵਾ।
ਜੀਵਨ ਨੇ ਫੋਨ ਕਰਤਾ?
ਇਹ ਪ੍ਰਭ ਨਹੀਂ ਠੀਕ, ਖਸਮਾਂ ਨੂੰ ਖਾਏ ਸਾਡੇ ਲੋ ਮਰ ਮੁੱਕ ਜਾਵੇ, ਅਸੀਂ ਕਾਹਦੇ ਵਾਸਤੇ ਉੱਥੇ ਜਾਣਾ?
ਇਹੋ ਗੱਲੋਂ ਤੇ ਮੰਮੀ ਮੈਂ ਰੌਲਾ ਪਾਉਂਦੀ ਵੀ ਜੇ ਕੱਲ ਨੂੰ ਉੱਥੇ ਕੋਈ ਗੱਲਬਾਤ ਹੋ ਗਈ ਤੇ ਫਿਰ ਪਿੰਦਰ ਦਾ ਨਾਂ ਲੱਗਣਾ।
ਮੈਨੂੰ ਤੇ ਇਹ ਨਹੀਂ ਸਮਝ ਲੱਗਣ ਡਈ ਵੀ ਜਦੋਂ ਆਉਣ ਨਹੀਂ ਜਾਣ ਨਹੀਂ ਗੱਲ ਨਹੀਂ ਬਾਤ ਨਹੀਂ, ਇਹਨੂੰ ਕਾਹਦੇ ਵਾਸਤੇ ਸੱਦ ਲਿਆ ਉਹਨਾਂ ਨੇ?
ਤੂੰ ਦੱਸੋ, ਮੈਂ ਤਾਂ ਤੁਹਾਡੇ ਨਾਲ ਗਈ, ਮੈਨੂੰ ਹੁਣ ਕੀ ਪਤਾ ਵਾ ਵੀ ਕੀ ਨਵੀਂ ਕੜੀ ਅੰਤਰੀ ਬਾਲ ਦਿੰਦੀਆਂ ਤੀਜੇ ਕੁ ਦਿਨ।
ਉਹ ਮੂਰਖਾ, ਤੂੰ ਚੁੱਪ ਕਰਕੇ ਆਪਣੇ ਘਰ ਬੈਠਾ ਰਹਿ। ਪਹਿਲੀ ਗੱਲ ਤਾਂ ਉਹਨਾਂ ਦਾ ਫੋਨ ਹੀ ਨਾ ਚੁੱਕਦਾ ਏ।
ਗਲਤੀ ਤੇ ਤੁਹਾਡੀ ਉਦੋਂ ਉਹਨੂੰ ਘੱਲਿਆ ਸੀ, ਉਦੋਂ ਉਹਨੂੰ ਨਾ ਘੱਲਿਆ ਨਾ ਉਹਨਾਂ ਨੂੰ ਮੂੰਹ ਪੈ ਗਿਆ, ਜਦੋਂ ਜੀ ਕਰਦਾ ਉਹ ਸੱਦ ਲਿਆ ਕਰਨ।
ਆਹੋ, ਗਲਤੀ ਹੁਣ ਮੇਰੀ ਕੱਢ ਦੋ ਸਾਰੀ। ਮੈਂ ਉਹਨੂੰ ਕਿਹਾ ਵਾ ਜਾ, ਚਲੋ ਉਦੋਂ ਤਾਂ ਮੈਂ ਕਹਿਤਾ ਕੋਈ ਗੱਲ ਨਹੀਂ ਵੀ ਉਹ ਨਿਆਣੇ ਮੁੰਡੇ ਦੀ ਗੱਲ ਸੀ। ਇਹ ਥੋੜਾ ਵੀ ਇਹਨਾਂ ਦੇ ਕੋਈ ਮੁਸੀਬਤ ਹੋਵੇ ਤੇ ਭੱਜ ਭੱਜ ਕੇ ਅਸੀਂ ਜਾਈਏ।
ਤੇ ਵੇਖ ਮੁੰਡੇ ਸਾਡੇ ਦਾ ਕਸੂਰ ਨਹੀਂ ਗਾ ਸਾਰਾ ਕਸੂਰ ਸਾਡੇ ਮੁੰਡੇ ਦਾ। ਸਾਨੂੰ ਫੋਨ ਲਾਉਂਦਾ ਅਸੀਂ ਫੋਨ ਤੇ ਗੱਲ ਕਰਦੇ ਨਾ ਕਰਦੇ ਇਹਦਾ ਕੀ ਮਤਲਬ ਆਪਣੇ ਆਪ ਜਾਣ ਦਾ?
ਫੋਨ ਤੁਹਾਨੂੰ ਕਿੱਦਾਂ ਲਾਉਂਦਾ? ਫੋਨ ਤੇ ਤੁਹਾਡਾ ਆ ਪਿਆ ਇੱਥੇ ਉਹ ਤੇ ਤੁਸੀਂ ਲੈ ਕੇ ਨਹੀਂ ਗਏ। ਮੰਨ ਲਓ ਜੇ ਕੋਈ ਹੋਰ ਗੱਲਬਾਤ ਘਰ ਵਿੱਚ ਹੋ ਜਾਂਦੀ ਤੇ ਫੇਰ
ਫੋਨ ਵੀ ਸੜ ਜਾਣਾ ਇੱਥੇ ਰਹਿ ਗਿਆ ਚੇਤਾ ਹੀ ਨਹੀਂ ਰਿਹਾ।
ਤੇ ਫਿਰ ਸਾਰੀਆਂ ਗਲਤੀਆਂ ਮੇਰੇ 'ਚ ਹੀ ਆ, ਆਪਣੇ 'ਚ ਵੀ ਕੱਢ ਲਿਆ ਕਰੋ।
ਤੇ ਲੜੋ ਨਾ ਕੱਖ ਨਹੀਂ ਹੋ ਗਿਆ। ਆਉਂਦਾ ਵਾ ਤੁਹਾਨੂੰ ਕਹਿ ਦਿੰਦੇ ਆ ਮੁੰਡਾ ਵਾ ਸਾਡਾ ਸਿੱਧੇ ਸੁਭਾਅ ਦਾ। ਉਹਦਾ ਵਿਚਾਰੇ ਦਾ ਅੰਦਰ ਬਹੁਤ ਸਾਫ਼ ਆ। ਉਹ
ਸਿੱਧੇ ਸੁਭਾਅ ਜੇ ਉਹਨਾਂ ਨੇ ਫਸਾਤਾ ਤੇ ਮੈਨੂੰ ਨਾ ਮੁੜ ਕੇ ਕਿਉਂ ਵੀ ਫਸ ਗਿਆ ਤੇਰਾ ਮੁੰਡਾ ਹੁਣ
ਹੁਣ ਤੇ ਜੋ ਹੋ ਗਿਆ ਹੋ ਗਿਆ ਇੱਕ ਵਾਰੀ ਉਹਨੂੰ ਆ ਲੈਂਦੇ। ਗਾਂ ਨੂੰ ਕਹਿਣਾ ਵੀ ਬਿਲਕੁਲ ਕਿਸੇ ਕੰਮ 'ਚ ਨਹੀਂ ਜਾਣਾ ਇਹਨਾਂ ਨੇ, ਜੋ ਮਰਜ਼ੀ ਕਰਦੀਆਂ ਰਹਿਣ ਇਹ।
ਸਾਡਾ ਆਉਣ ਨਹੀਂ ਜਾਣ ਨਹੀਂ ਲੈਣਾ ਨਹੀਂ ਦੇਣਾ ਨਹੀਂ ਤੇ ਲੋੜ ਪਈ ਤਾਂ ਹੁਣ ਫੋਨ ਕਰਨ ਦਾ ਵੀ ਅੱਗੇ ਇਹਦੀ ਪੁੱਠੀ ਪੈ ਗਈ ਹੈ
ਮੰਮੀ ਪਹਿਲਾਂ ਸ਼ਰਮ ਤੇ ਉਹਨਾਂ ਨੂੰ ਨਹੀਂ ਆਉਂਦੀ ਜਿਹੜੀਆਂ ਦਵਦਾ ਫੋਨ ਕਰ ਦਿੰਦੀਆਂ ਨੇ ਕਿ ਪਿੰਦਰ ਨੂੰ ਫੋਨ ਕਰਕੇ ਤੇ ਸੱਦ ਲੈਂਦੇ ਅਸੀਂ।
ਮੇਰੀ ਗੱਲ ਸੁਣੋ ਚਲ ਆਪਣਾ ਕੰਮ ਕਾਰ ਕਰੋ ਰੋਟੀ ਪਾਣੀ ਬਣਾਓ ਜੋ ਵੀ ਕਰਨਾ ਕਰੋ ਆਪੋ ਚ ਨਾ ਲੜੋ। ਹੁਣ ਨਾ ਇਹਦਾ ਕਸੂਰ ਨਾ ਸਾਡਾ ਕਸੂਰ ਆ। ਉਹ ਵੀ ਉਹਨਾਂ ਦੀ ਗੱਲਾਂ 'ਚ ਆ ਗਿਆ ਨਾ ਜੀਵਨ ਨੂੰ ਬਥੇਰੀ ਚਲਾਕ ਵਾ।
ਚਲਾਕ ਤਾਂ ਹੈਗੀ ਆ। ਜੇ ਉਹਨੂੰ ਕੋਈ ਉੱਥੇ ਕਰਤਾ ਤੇ ਫਿਰ ਕਿਹੜੇ ਖੋਫ ਖਤਰੇ ਪੈ ਜਾਂਗੇ
ਕੁਛ ਨਹੀਂ ਕਰਦੇ ਲੱਗੀਆਂ। ਐਡਾ ਨਹੀਂ ਉੱਥੇ ਕਿਤੇ ਪਿਆ ਬੇੜਾ ਮਾਰ ਦੇਣਗੇ ਉਹਨੂੰ।
ਮੈਨੂੰ ਨਹੀਂ ਜੀ ਉਹਨਾਂ ਤੇ ਯਕੀਨ ਮਾਸਾ ਵੀ ਫਿਰ ਨਾ ਕਿਉਂ ਦੱਸਿਆ ਉਹਨੂੰ।
ਕੀ ਕਰੀਏ ਦੱਸ ਹੁਣ ਫਿਰ ਭੈਣਾਂ ਤੇ ਤੇਰੀਆਂ ਹੀ ਆ ਨਾ।
ਮੇਰੀਆਂ ਭੈਣਾਂ ਵਾ ਤੇ ਫਿਰ ਕਹਿਣਗੇ ਤਾਂ ਉਸੇ ਵੇਲੇ ਭੱਜ ਜਾ ਕਰੋ।
ਉਹ ਚੱਲ ਜਾਓ ਆਪਣਾ ਕੰਮ ਕਾਰ ਕਰੋ।
ਜਿਹੜੀਆਂ ਮੇਰੀਆਂ ਨੀ ਸਕੀਆਂ ਬਣੀਆਂ ਮੇਰੇ ਮੁੰਡੇ ਦੀਆਂ ਬਣ ਗਈਆਂ।
ਪਰ ਉਹਨੂੰ ਹੁਣ ਸਮਝਾਉਣਾ ਤਾਂ ਪਊਗਾ ਨਾ।
ਲਹੂ ਸਾਡਾ ਉਦੋਂ ਦਾ ਪੀਤਾ ਸੀ ਜਿੰਨਾ ਚਿਰ ਪੈਲੀ ਨਹੀਂ ਸੀ ਖੜੀ ਇਹਨਾਂ ਨੂੰ ਠੰਡ ਨਹੀਂ ਪਈ ਤੇ ਹੁਣ ਫੇਰ ਭਣੇਵੇਂ ਦਾ ਚੇਤਾ ਆ ਗਿਆ। ਜੇ ਤੁਹਾਨੂੰ ਇੰਨਾ ਭਣੇਵੇਂ ਦਾ ਦੁੱਖ ਸੀ ਤੇ ਕਿਉਂ ਸਾਡੀ ਜਾਨ ਇੰਨੀ ਦੁਖੀ ਕੀਤੀ ਸੀ? ਕੋਈ ਨਹੀਂ ਹਾਲ ਨਾ ਕੁੜੀਆਂ ਦਾ। ਇਹਨਾਂ ਨੇ ਤਾਂ ਸਾਨੂੰ ਲੈ ਹੀ ਲਿਆ ਵਾ ਕਿਤੇ ਗਲੋਂ ਲੱਥੀਆਂ ਹੀ ਨਹੀਂ ਗੀਆਂ। ਮੈਂ ਤਾਂ ਕਹਿੰਦੀ ਕਿਤੇ ਇਹਨਾਂ ਚੋਂ ਇੱਕ ਅੱਧੀ ਮਰ ਮੁੱਕ ਜਾਵੇ ਤੇ ਮੇਰੇ ਫੇਰ ਹੀ ਗਲੋਂ ਲੱਥ ਜੇ।
ਉਹ ਪਿੰਦਰ ਇੱਧਰ ਆ।
ਤੁਸੀਂ ਬੜੇ ਇਕੱਲੇ ਜੇ ਬੈਠੇ ਹੋ।
ਉਹ ਯਾਰ ਕੱਲੇ ਕੀ ਬਹਿਣਾ ਇੱਥੇ ਬਹਿ। ਮੇਰੀ ਗੱਲ ਸੁਣ ਘਰ 'ਚ ਤੇ ਯਾਰ ਲੜਾਈ ਪਈ ਆ ਤੇ ਤੂੰ ਕਾਹਦੇ ਵਾਸਤੇ ਉੱਥੇ ਤੁਰਿਆ ਫਿਰਦਾ ਵਾਂ?
ਉਹ ਕਿਹੜੀ ਗੱਲੋਂ ਲੜਾਈ ਪੈ ਗਈ ਏ?
ਲੜਾਈ ਐਸੇ ਗੱਲੋਂ ਪਈ ਆ ਵੀ ਅਸੀਂ ਕੀ ਕਰਨ ਜਾਣਾ ਉਹਨਾਂ ਦੇ ਕੰਮਾਂ 'ਚ ਜਿੱਥੇ ਤੂੰ ਤੁਰਿਆ ਫਿਰਨ ਡਿਆ ਵਾ।
ਲੈ ਹੱਦ ਹੋ ਗਈ ਡੈਡੀ। ਉਹਨਾਂ ਫੋਨ ਕੀਤਾ ਤਾਂ ਮੈਂ ਚੱਲ ਗਿਆ।
ਨਹੀਂ ਉਹਨਾਂ ਨੂੰ ਜਦੋਂ ਲੋੜ ਪਊਗੀ ਉਹਨੂੰ ਫੋਨ ਕਰਦਿਆ ਕਰਨਗੇ। ਸਾਡੇ ਬਹੁਤ ਸਕੇ ਆ। ਉਹ ਇੱਧਰ ਆ ਆ ਗਏ ਉਹ ਮੁੰਡਾ ਕਰ ਲੈ ਗੱਲ ਇਹਦੇ ਨਾਲ। ਆ ਕਰ ਲੈ ਜਿਹੜੀ ਕਰਨੀ ਆ।
ਉਹ ਮੈਂ ਉਹ ਤੁਹਾਨੂੰ ਹੋ ਹੀ ਗਿਆ ਏ।
ਪਹਿਲਾਂ ਮੈਨੂੰ ਇਹ ਦੱਸ ਤੇਰਾ ਫਰਜ਼ ਨਹੀਂ ਬਣਦਾ ਵੀ ਸਾਨੂੰ ਪੁੱਛ ਪੁਛਾ ਕੇ ਜਾਏਗਾ ਆਪੇ ਭੱਜ ਜਾਂਦਾ ਉਹਨੇ ਛੇ ਛੇਤੀ।
ਉਹ ਮੈਂ ਫੋਨ ਲਾਉਣਾ ਹਾਂ ਤੁਹਾਨੂੰ ਫੋਨ ਤੇ ਤੁਹਾਡਾ ਘਰ ਰਹਿ ਗਿਆ ਸੀ ਦੱਸਣਾ ਮੈਂ ਕੀ ਸੀ?
ਯਾਰ ਰਹਿ ਗਿਆ ਫੋਨ ਤੇ ਰਹਿ ਜੇ।
ਤੇ ਨਾ ਜਾਂਦੋ
ਜਦੋਂ ਸਾਡਾ ਉਹਨਾਂ ਨਾਲ ਮਿਲਣ ਵਰਤਨ ਨਹੀਂਗਾ ਐਵੇਂ ਕਿਤੇ ਪੁੱਠੇ ਸਿੱਧੇ ਕੰਮ ਨਿਕਾਲ ਨੂੰ ਫਸਾ ਦੇਣਗੇ ਤੈਨੂੰ ਉੱਥੇ।
ਉਹ ਪਤਾ ਕੀ ਹੋਇਆ ਸੀ ਪ੍ਰਭ ਮਾਸੀ ਠੀਕ ਨਹੀਂ।
ਮੈਂ ਤਾਂ ਗਿਆ ਵਾਂ।
ਖਸਮਾਂ ਨੂੰ ਖਾਏ ਨਹੀਂ ਠੀਕ ਸਾਡੀਆਂ ਬਾਹਾਂ ਨਹੀਂ ਆਕੜੀਆਂ ਉਹਦੇ ਤੋਂ ਬਿਨਾਂ। ਠੀਕ ਨਹੀਂ ਤੇ ਤੂੰ ਭੱਜ ਗਿਆ ਛੇ ਦੀ।
ਉਹ ਘਰ ਹੈ ਨਹੀਂ ਦੂਜਾ ਕੋਈ ਵੀ ਜੀ ਉਹਨਾਂ ਦਾ।
ਜਦੋਂ ਇੱਥੇ ਆਣ ਕੇ ਬੂਹੇ ਅੱਗੇ ਮੇਰੀ ਬੇਇੱਜ਼ਤੀ ਕਰਦੀਆਂ ਸੀ ਉਦੋਂ ਉਹਨਾਂ ਨੂੰ ਨਹੀਂ ਪਤਾ ਵੀ ਭੈਣ ਦਾ ਘਰ ਵਾ।
ਉਹ ਮੇਰੀ ਗੱਲ ਸੁਣੋ ਠੰਡੇ ਰਹੋ ਤੁਸੀਂ। ਐਵੇਂ ਇੰਨਾ ਗੁੱਸਾ ਕਰੀ ਜਾਣ ਡੇ ਹੋ
ਉਹ ਮੇਰੀ ਗੱਲ ਸੁਣ ਇਹਨਾਂ ਨੇ ਬੜੇ ਧੱਕੇ ਕੀਤੇ ਆ ਹੁਣ ਰੱਬ ਡਿਆ ਉੱਤੇ ਵੇਖਣ ਇਹਨਾਂ ਦੇ ਪੈਣੀਆਂ ਇਹਨਾਂ ਦਾ ਬੜਾ ਕੁਝ ਹੋਣਾ ਅਜੇ।
ਉਹ ਤਾਂ ਚਲੋ ਤੁਹਾਡੀ ਗੱਲ ਠੀਕ ਹੈ। ਉਹ ਮਾਸੀ ਠੀਕ ਨਹੀਂ ਮੈਨੂੰ ਕੀਤਾ ਮਾਸੀ ਨੇ ਫੋਨ ਦੂਜੀ ਨੇ। ਆਂਦੀ ਵੀ ਛੇਤੀ ਆਇਆ ਨਾ ਮਾਸੜ ਘਰ ਨਾ ਪਰਮ ਉਹ ਵੀ ਗਏ ਭਾਬੀ ਨੂੰ ਚੜਾਉਣ ਦਿੱਲੀ।
ਪ੍ਰਭ ਹੀ ਬਿਮਾਰ।
ਹਾਂਜੀ।
ਇਹ ਸਾਰਾ ਕਸੂਰ ਪ੍ਰਭ ਦਾ ਹੀ ਜਿੰਨਾ ਸਾਡੇ ਘਰ 'ਚ ਪੰਗਾ ਪਿਆ।
ਝੋਲਾ ਚੁੱਕ ਕੇ ਤੁਰ ਪੈਂਦੀ ਛੇਤੀ ਛੇਤੀ ਜੇ ਨਾ ਪੈਸੇ ਮੰਗਦੀ ਨਾ ਪੁਆੜਾ ਪੈਂਦਾ ਤੇ ਇੱਥੋਂ ਤੱਕ ਨਾ ਗੱਲ ਜਾਂਦੀ।
ਸਾਰਿਆਂ ਤੋਂ ਬਾਅਦ ਇਹ ਭੜਕਾਉਂਦੀ ਰਹੀ ਉਹਨਾਂ ਨੂੰ।
ਉਹਦਾ ਨਾ ਘਟ ਗਿਆ ਹੈ ਬੀਪੀ ਜ਼ਿਆਦਾ ਹੀ। ਤੁਸੀਂ ਸ਼ੁਕਰ ਕਰੋ ਮੈਂ ਚੱਲ ਗਿਆ ਡਾਕਟਰਾਂ ਦਾ ਜੇ
ਵੇ ਤੂੰ ਬੀਪੀ ਕਹਿੰਦਾ ਮੈਂ ਤਾਂ ਨਹੀਂ ਮਰ ਜਾਂਦੀ ਗਲੋਂ ਲੈ ਜਾਂਦੀ ਮੇਰੇ ਉਹ
ਉਹ ਨਾ ਮੰਮੀ ਏਦਾਂ ਨਹੀਂ ਕਹੀਦਾ ਹੁੰਦਾ।
ਉਹ ਚੱਲ ਕੇ ਇੰਨਾ ਨਹੀਂ ਕਿਸੇ ਦਾ ਮਾੜਾ ਸੋਚੀਦਾ ਹੋਈਦਾ।
ਉਹਨਾਂ ਫੋਨ ਕੀਤਾ ਵਿਚਾਰੀ ਤਰਲੇ ਮਾਰੀ ਜਾਣ ਡਈ ਪਹਿਲਾਂ ਨਵਦੀਪ ਨਹੀਂ ਜਾਣ ਦੇਣ ਡਈ ਇਹਨੂੰ
ਆ ਹੁਣ ਤੂੰ ਵੀ ਵਿਚਾਰੀ ਕਹਿਣ ਡਿਆ ਪਿਆ ਬਹੁਤ ਵਿਚਾਰਿਆਂ ਵਾਲੇ ਕੰਮ ਕੀਤੇ ਇਹਨਾਂ ਨੇ।
ਉਹ ਗੱਲ ਤੇ ਸੁਣੋ ਮੇਰੀ ਜਦੋਂ ਅਸੀਂ ਆਏ ਨਾ ਡਾਕਟਰ ਕੋਲੋਂ ਫੇਰ ਅਸੀਂ ਘਰ ਆਣ ਕੇ ਪੁੱਛਿਆ ਮੈਂ ਕਿਹਾ ਮਾਸੀ ਗੱਲ ਦੱਸੋ ਕੀ ਹੋਈ ਹੈ ਕਾਹਤੋਂ ਇੰਨਾ ਬੀਪੀ ਘਟ ਗਿਆ?
ਹਾਂ। ਹਾਂ।
ਉਹਨੂੰ ਕਿਤੇ ਆਇਆ ਉਹਦੇ ਦਾ ਫੋਨ।
ਅੱਛਾ।
ਉਹਨੇ ਦੱਸਿਆ ਸਾਰਾ ਕੁਝ। ਮੈਂ ਕਿਹਾ ਵੀ ਜਿੱਦਣ ਮੈਂ ਤੁਹਾਨੂੰ ਦੱਸਣ ਆਇਆ ਉਦੋਂ ਤੁਸੀਂ ਮੇਰੀ ਗੱਲ ਤੇ ਯਕੀਨ ਨਹੀਂ ਕੀਤਾ।
ਮੈਂ ਕੀ ਦੱਸਣ ਗਿਆ?
ਤੇ ਉਹ ਮੁੰਡਾ ਫਸ ਗਿਆ ਰਾਹ 'ਚ ਹੀ ਇਹਨਾਂ ਦਾ।
ਹਾਏ ਹਾਏ ਉਹਦੇ?
ਤੇ ਹੋਰ?
ਹਾਏ ਹਾਏ ਉਹਦਾ ਠੀਕ ਠਾਕ ਆ ਨਾ?
ਉਹ ਠੀਕ ਕਾਹਦਾ ਵਾ? ਇਦਾਂ ਹੀ ਵਿਚਾਰਾ।
ਉਹ ਤੇ ਕਿੰਨੇ ਦਿਨ ਹੋਏ ਆ? ਉਦੋਂ ਉਹਦਾ ਫੋਨ ਇਹਨੂੰ ਆਇਆ ਸੀ ਤੇ ਤੈਨੂੰ ਡਰਦਿਆਂ ਨਹੀਂ ਦੱਸਿਆ ਹੈਗਾ ਤੂੰ ਬਿਮਾਰ ਪੈ ਜਾਣਾ ਵਾ।
ਮੈਨੂੰ ਇਹ ਦੱਸੋ ਕੋਈ ਮੁੰਡੇ ਨੂੰ ਕੋਈ ਤੰਗੀ ਤੇ ਨਹੀਂ ਗਈ ਉੱਥੇ?
ਉਹ ਤੰਗੀ ਮੰਮੀ ਹੈ ਤੇ ਤੰਗੀ ਇਹਦੇ ਨਾ ਵਿਚਾਰੇ ਨੂੰ ਕੁਝ ਖਾਣ ਨੂੰ ਨਾ ਪੀਣ ਨੂੰ।
ਹਾਏ ਹਾਏ ਨਿਆਣਾ ਮੁੰਡਾ ਪਾਪਨ ਨੇ ਕੱਢ ਛੱਡਿਆ ਪਿੱਛੇ ਦੀ ਛੇਤੀ ਬਾਹਰ ਚੱਲ ਜੇ ਬਸ
ਹੁਣ ਹੋਇਆ ਕੀ ਹੈ ਤੇ ਦੱਸ ਮੁੰਡਾ ਆਊਗਾ ਜਾਂ ਗਾਂ ਜਾਊਗਾ ਜਾਂ ਕੀ ਹੋਇਆ ਵਾ?
ਹਜੇ ਕੋਈ ਪਤਾ ਨਹੀਂ ਵੀ ਕੀ ਬਣਨਾ ਵਾ।
ਹਾਂ।
ਉਹ ਜਿਹੜੇ ਏਜੰਟ ਰਾਹੀਂ ਘਲਾਇਆ ਨਾ ਉਹ ਫੋਨ ਚੁੱਕਣ ਡਿਆ ਇਹਨਾਂ ਦਾ।
ਅੱਛਾ।
ਤੇ ਹੁਣ ਵੇਖੋ ਮੈਂ ਕਿਹਾ ਵੀ ਮਾਸੜ ਆਉਂਦਾ ਨਾ ਤੁਸੀਂ ਉਹਦੇ ਨਾਲ ਸਲਾਹ ਬਾਤ ਕਰੋ ਵੀ ਕਿੱਦਾਂ ਕਰਨਾ ਮੈਂ।
ਹੁਣ ਉਹਦੇ ਫਿਕਰ 'ਚ ਬਿਮਾਰ ਹੋਈ ਐ
ਉਹਦੇ 'ਚ ਹੀ ਹੋਈ ਹੈ ਕਿ।
ਲੱਖ ਲਾਹਨਤ
ਹਾਏ ਖਰੇ ਕਿਤੇ ਭੁੱਖਾ ਭਾਣਾ ਬੈਠਾ ਹੋਊਗਾ ਜਾਂ ਕੀ ਕਰਦਾ ਹੋਊਗਾ
ਮੈਂ ਤੇ ਮੈਂ ਤੇ ਕਿਹਾ ਮੈਂ ਕਿਹਾ ਵੀ ਤੁਹਾਨੂੰ ਇਦਾਂ ਘਲਾਉਣਾ ਨਹੀਂ ਚਾਹੀਦਾ। ਉਦੋਂ ਮੈਂ ਕਿਹਾ ਤੁਸੀਂ ਕੋਈ ਸੋਚਿਆ ਹੀ ਨਹੀਂ। ਇਹਨਾਂ ਦੇ ਦਿਲ 'ਚ ਵੀ ਸਾਡੇ ਕੋਲ ਪੈਸੇ ਆਏ ਨੇ ਅਸੀਂ ਛੇਤੀ ਬਾਹਰ ਨਿਕਲ ਜੀਏ।
ਹੂੰ ਹਰਾਮ ਦੇ ਪੈਸੇ ਹੀ ਉਹ ਲਾਤੇ ਦਵਾ ਦਾ ਹੁਣ ਕੰਮ ਉਦਾਂ ਨਹੀਂ ਹੋਣੇ।
ਚੱਲ ਨਿਆਣੇ ਮੁੰਡੇ ਨੂੰ ਨਾ ਮਾੜੀ ਚੰਗੀ ਕਿਉਂ ਮੈਨੂੰ ਪਤਾ ਨਹੀਂ ਕੀ ਹੁੰਦਾ ਵਾ
ਉਹ ਮੈਂ ਤੇ ਨੀ ਮੁੰਡੇ ਨੂੰ ਆਂਦਾ ਮੈਂ ਤੇ ਤੇਰੇ ਤੋਂ ਪਰਦੇ ਨਾਲ ਇਹਨੂੰ ਘੱਲਿਆ ਸੀ ਇਹਨੂੰ ਫੋਨ ਆਇਆ ਵੀ ਮੈਨੂੰ ਬਚਾ ਲਓ ਮੈਨੂੰ ਮਾਰ ਦੇਣਾ ਇਹਨਾਂ ਨੇ।
ਪੰਜਾ ਉਹਦੇ ਕਰਕੇ ਗਏ ਆ।
ਪੁੱਛ ਇਹਨੂੰ। ਇਹ ਦੱਸ ਦੱਸਣ ਗਿਆ ਤੇ ਯਕੀਨ ਨਹੀਂ ਕਰਦੇ ਇੱਥੇ।
ਜੇ ਨਾ ਨਾ ਉਹਦਾ ਫੋਨ ਆਉਂਦਾ ਨਿਆਣੇ ਦਾ ਤੇ ਅਸੀਂ ਤਾਂ ਉੱਥੇ ਕਦੇ ਵੀ ਨਹੀਂ ਵੜਨਾ।
ਹਾਏ ਹੁਣ ਕੀ ਖਾਊਗਾ ਉਹਦੇ ਨਾਲ ਮੈਨੂੰ ਇਹ ਦੱਸੋ।
ਕੋਈ ਨਹੀਂ ਮੰਮੀ ਡੈਡੀ ਤੁਸੀਂ ਵੇਖੋ ਜੇ ਕੋਈ ਹੈਗਾ ਵਿਭਾਗ ਆਪਣੇ ਮੈਂ ਤਾਂ ਕਿਹਾ ਸੀ ਉਹਨਾਂ ਨੂੰ ਮੈਂ ਕਿਹਾ ਕੋਈ ਗੱਲ ਨਹੀਂ ਤੁਸੀਂ ਫਿਕਰ ਨਾ ਕਰਿਓ।
ਯਾਰ ਅਸੀਂ ਕਿਹਦੇ ਨਾਲ ਗੱਲ ਕਰੀਏ ਦੱਸ ਹੁਣ।
ਕਿਹੜਾ ਬੰਦਾ ਵਾ ਜਿਹੜਾ ਹੁਣ ਕੀ ਪਤਾ ਇਹਨਾਂ ਦਾ ਏਜੰਟ ਕਿਹੜਾ ਵਾ ਕਿੱਥੇ ਉਹਨੂੰ ਫਸਾਇਆ ਤੇ ਕੀ ਕੀਤਾ ਵਾ।
ਏਜੰਟ ਦੇ ਇਹਨਾਂ ਦਾ ਫੋਨ ਚੁੱਕਦਾ ਹੀ ਨਹੀਂ ਆ ਹੁਣ ਬੰਦਾ ਹੋਰ ਕੋਈ ਲੱਭਣਾ ਪੈਣਾ ਉਦਾਂ ਮੈਂ ਜਾਣਾ ਨਹੀਂ।
ਹੂੰ
ਮਾਸੀ ਆਂਦੀ ਸਾਡੇ ਨਾਲ ਤਾਂ ਉੱਥੋਂ ਕੋਈ ਤੁਰਨ ਹੀ ਨਹੀਂ ਡਿਆ।
ਵੀ ਇਹਨਾਂ ਦੇ ਨਾਲ ਕਿੰਨੇ ਤਰਨਾ ਇਹਨਾਂ ਤਾਂ ਸਾਡੇ ਨਾਲ ਨਹੀਂ ਬਣਾ ਕੇ ਰੱਖੀ। ਐਡੀਆਂ ਐਡੀਆਂ ਤੇ ਇਹਨਾਂ ਦੀਆਂ ਦੋਵਾਂ ਦੀਆਂ ਜ਼ਬਾਨਾਂ ਵਾ ਕਿਸੇ ਨੇ ਨਹੀਂ ਇਹਨਾਂ ਦੇ ਨਾਲ ਤੁਰਨਾ। ਵੇਖੀ ਜਾ ਤੂੰ।
ਪਰ ਮੰਮੀ ਅੱਜ ਬੜੀਆਂ ਸ਼ਰਮਿੰਦੀਆਂ ਸੀ ਗੱਲ ਨਹੀਂ ਆਉਂਦੀ ਉਹਨਾਂ ਨੂੰ।
ਸ਼ਰਮਿੰਦੀਆਂ ਤੇ ਹੈਗੀਆਂ ਉਹ ਮੁੰਡਾ ਤਾਂ ਫਸ ਗਿਆ ਨਾ ਨਿਆਣਾ। ਇਹਨਾਂ ਪਾਪਣਾ ਦਾ ਕੀ ਜਾਣਾ ਵਾ ਉਹਦੀ ਕੀ ਪਤਾ ਕੀ ਦੇ- ਬੀਤਣ ਡਈ ਹੋਣੀ ਉਹਦੇ ਦਿਲ ਤੇ। ਭੁੱਖਾ ਵਾ ਭਾਣਾ ਵਾ ਧਿਆਇਆ ਵਾ ਕਿੱਥੇ ਫਸਿਆ ਹੋਊਗਾ?
ਉਹ ਤੂੰ ਨਾ ਖਾ ਹੁਣ ਐਸੇ ਕਰਕੇ ਅਸੀਂ ਤੈਨੂੰ ਕੋਈ ਗੱਲ ਨਹੀਂ ਦੱਸਦੇ। ਠੀਕ ਆ ਕਿ ਨਹੀਂ? ਨਾਲੇ ਸਾਡਾ ਉਹ 'ਚ ਕਸੂਰ ਵੀ ਕੀ ਆ ਤੇ ਅਸੀਂ ਕਰ ਵੀ ਕੀ ਸਕਦੇ ਆ। ਹੁਣ ਉਹ ਜੱਟਾਂ ਨੇ ਪੈਸੇ ਰੱਜ ਕੇ ਖਾ ਲਏ ਹੋਣੇ ਆ ਉਹਨਾਂ ਲਈ ਆ ਬਚਾ। ਠੀਕ ਆ ਕਿ ਨਹੀਂ? ਹੁਣ ਇਹ ਜਾਣਨ ਜੋ ਜਾਣਨ ਸਾਡੀ ਕਿਹੜੀ ਕੋਈ ਵਿੱਚ ਵਾਕਬੀ ਹੈ ਜਾਂ ਅਸੀਂ ਜ਼ਿੰਮੇਵਾਰ ਆ ਤੇ ਨਾਲੇ ਅਸੀਂ ਕਿਹਨੂੰ ਕਹੀਏ ਜਾ ਕੇ?
ਪਰ ਫਿਰ ਵੀ ਹੁਣ ਕੋਈ ਨਾ ਕੋਈ ਤੇ ਕਰਨਾ ਹੀ ਪੈਣਾ ਏ।
ਕੀ ਕਰੀਏ ਇਹ ਦੱਸ?
ਵੇਖ ਲਓ ਫਿਰ ਮੈਂ ਤੇ ਨਾ ਕੋਈ ਚਲੋ ਮਾੜਾ ਮੋਟਾ ਕਰਕੇ ਮੁੰਡੇ ਨੂੰ ਕਿਸੇ ਨਾ ਕਿਸੇ ਤਰ੍ਹਾਂ ਲਿਆਈਏ।
ਯਾਰ ਜੇ ਤੇ ਤੇਰੀ ਕਿਸੇ ਨਾਲ ਹੈਗੀ ਕੋਈ ਵਾਕਬੀ ਕੋਈ ਗੱਲਬਾਤ ਕਰਕੇ ਵੇਖ ਲਾ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ ਮੇਰੀ ਸੁਣ ਲਓ ਉਹ ਬੜੀਆਂ ਚਲਾਕ ਜੇ ਕੋਈ ਰੱਬ ਨਾ ਕਰੇ ਗੱਲਬਾਤ ਹੋ ਗਈ ਉਹਨਾਂ ਫੇਰ ਸਾਨੂੰ ਵਿੱਚ ਰੱਖ ਲੈਣਾ ਜੇ ਇਹਨਾਂ ਦੀ ਗੱਲ 'ਚ ਨਾ ਆਇਓ ਮੇਰੀ ਮੰਨੋ।
ਐਵੇਂ ਹੀ ਰੱਖ ਲੈਣਾ ਵਾ ਸਾਨੂੰ ਸਾਨੂੰ ਕਾਹਦਾ ਰੱਖ ਲੈਣਗੇ?
ਮੇਰੀ ਗੱਲ ਸੁਣ ਉਹ ਦੋਵੇਂ ਪਿਓ ਪੁੱਤ ਬਥੇਰੇ ਚਲਾਕ ਆ ਜਿੰਨਾ ਕੋ ਆਣ ਕੇ ਬੈਠੀ ਆ ਆਪੇ ਕੋਈ ਮਸਲਾ ਹੱਲ ਕਰਕੇ ਦੇਣਗੇ।
ਚਲੋ ਉਹ ਤੇ ਫਿਰ ਕਰਨਗੇ ਹੀ।
ਠੀਕ ਆ ਕਿ ਨਹੀਂ?
ਉਦਾਂ ਹਜੇ ਆਏ ਨਹੀਂ ਉਹਨਾਂ ਸ਼ਾਮਾਂ ਨੂੰ ਆਉਣਾ ਸੀ
ਚੁੱਪ ਚੁੱਪ ਕਰਕੇ ਆਪਣੇ ਘਰ ਬੈਠੇ ਰਹੋ।
ਚਲੋ ਠੀਕ ਹੈ
ਠੀਕ ਆ ਕਿ ਨਹੀਂ? ਜੇ ਆਉਣਗੇ ਇੱਥੇ ਨਾ ਫੇਰ ਵੇਖਾਂਗੇ ਕੀ ਕਰਨਾ ਵਾ।
ਚਲੋ ਠੀਕ ਆ ਉਦਾਂ ਮੈਂ ਚੱਲ ਗਿਆ ਮੈਂ ਜਾਣਾ ਨਹੀਂ ਸਿਰਫ ਉਹ ਤਾਂ ਗਿਆ ਵਾਂ ਬਾਕੀ ਗਾਂ ਜਿਹੜਾ ਵੀ ਕੰਮ ਕਰਾਂਗਾ ਤੁਹਾਨੂੰ ਪੁੱਛ ਕੇ ਕਰਾਂਗਾ
ਹਾਂ। ਸਾਡੇ ਪੁੱਛਣ ਤੋਂ ਬਗੈਰ ਕਿਤੇ ਨਹੀਂ ਜਾਣਾ। ਜੋ ਹੋ ਗਿਆ ਠੀਕ ਹੋ ਗਿਆ।
ਚਲੋ ਠੀਕ ਆ ਕੋਈ।
ਜਾਂ ਆਪਣਾ ਕੰਮ ਕਾਰ ਕਰ।
ਮੈਂ ਕਿਹਾ ਮੈਨੂੰ ਤੇ ਮੁੰਡੇ ਦਾ ਦੁੱਖ ਜਿਹਾ ਹੀ ਲੱਗਣਾ।
ਹੂੰ ਉਹ ਭਰਾ ਵੇ ਤੇਰੇ ਅੱਗੇ ਹੱਥ ਜੋੜੇ। ਹੁਣ ਤੂੰ ਨਾ ਕਿਤੇ ਟੈਨਸ਼ਨ ਲੈ ਕੇ ਬਹਿ ਜੀ।
ਇਹਨਾਂ ਦੀਆਂ ਚਲਾਕੀਆਂ ਨੇ ਨਾ ਤੇ ਮੁੰਡਾ ਫਸਾ ਕੇ ਰੱਖ ਦਿੱਤਾ ਵਾ।
ਇਦਾਂ ਹੀ ਆ ਫਿਰ। ਵੀ ਨਿਆਣੇ ਨੂੰ ਪੜ੍ਹਾ ਲਿਖਾ ਕੇ ਕਿਸੇ ਵਧੀਆ ਤਰੀਕੇ ਨਾਲ ਘੱਲੋ ਹੈ? ਦੋ ਨੰਬਰਾਂ 'ਚ ਨਿਆਣੇ ਨੂੰ ਘੱਲਣ ਡੈ ਪਈਆਂ ਵਾ।
ਕੀ ਪਤਾ ਪ੍ਰਾਹੁਣੇ ਨੂੰ ਪੁੱਛਿਆ ਵੀ ਆ ਕਿ ਜਾਂ ਉਦਾਂ ਹੀ ਨਹੀਂ ਕਰਤਾ ਹੈ ਇਦਾਂ ਦੀਆਂ ਹੀ ਨੇ।
ਪੈਸਿਆਂ ਦੇ ਜ਼ੋਰ ਨਾਲ ਇਹਨੂੰ ਕੱਢਤਾ ਵਾ ਇਧਰੋਂ ਪੈਲੀ ਦੇ ਪੈਸੇ ਮਿਲ ਗਏ ਸੀ ਤੇ ਉਹਦਾ ਪੈਸੇ ਲਾਤੇ।
ਜੇ ਕਿਤੇ ਉਹਦੇ ਸੱਸ ਸਹੁਰੇ ਨੂੰ ਪਤਾ ਲੱਗ ਗਿਆ ਨਾ ਵੀ ਮੁੰਡਾ ਸਾਡਾ ਫਸਿਆ ਉਹਨਾਂ ਉਦਾਂ ਨਹੀਂ ਇਹਨੂੰ ਉੱਥੇ ਰੱਖਣਾ ਉਹਨਾਂ ਕੱਢ ਛੱਡਣਾ ਵੇਖਿਓ ਸਹੀ।
ਚੱਲ ਹੁਣ ਇਹ ਜਾਣੇ ਤੇ ਉਹ ਜਾਣਨ। ਠੀਕ ਆ ਕਿ ਨਹੀਂ? ਸਾਡਾ ਤਾਂ ਨੀ ਨਾ ਵਿੱਚ ਕੋਈ ਕਸੂਰ। ਜਾਂ ਤੂੰ ਆਪਣਾ ਕੰਮ ਕਰ ਕਰ ਕੋਈ ਗੱਲ ਨਹੀਂ ਟੈਨਸ਼ਨ ਨਾ ਲਈ ਕਿਸੇ ਗੱਲ ਦੀ ਆ ਜਾਊਗਾ ਬਾਕੀ।
ਕੰਮ ਕੀ।
ਇਦਾਂ ਹੀ ਚੱਲਦੇ ਰਹਿੰਦੇ ਆ ਕੰਮ। ਉਹ ਕਹਿ ਤੇ ਦਈਦਾ ਵਾ ਵੀ ਪੈਸੇ ਦੇ ਕੇ ਤੇ ਅਮਰੀਕਾ ਘੱਲ ਦੋ ਫਲਾਣੇ ਥਾਂ ਘੱਲ ਦੋ। ਖਤਰੇ ਵਾਲੇ ਕੰਮ 'ਚ ਕਦੀ ਨਿਆਣੇ ਨੂੰ ਨਿਕਲਣਾ ਚਾਹੀਦਾ। ਧੀਆਂ ਪੁੱਤ ਥੋੜਾ ਲੱਭਦੇ ਆ। ਜਿੰਨੀ ਮਰਜ਼ੀ ਜਾਇਦਾਦ ਕਮਾ ਲੈਣਾ ਜਾ ਕੇ। ਪਰ ਨਿਆਣੇ ਤੋਂ ਵੱਧ ਥੋੜਾ ਕੋਈ ਗੱਲ ਵਾ। ਐਡਾ ਰਿਸਕੀ ਕੰਮ ਆ। ਜੇ ਕੋਈ ਵਾਧਾ ਘਾਟਾ ਹੋ ਗਿਆ ਤਾਂ ਕੀ ਇਹਦੇ ਪੱਲੇ ਰਹਿ ਜਾਊਗਾ।
ਇਵੇਂ ਹੀ ਹੋ ਜਾਂਦਾ ਕਿ।
ਯਾਰ ਹੈ ਸਫ਼ਰ ਬੜਾ ਦੂਰ ਦਾ ਸੀ।
ਹਾਂ।
ਹਨਾ? ਯਾਰ ਕਿੱਥੇ ਗਏ ਲੱਭਣ ਨਹੀਂ ਡੇ ਹੈ?
ਪਤਾ ਨਹੀਂ ਇੱਥੇ ਹੀ ਹੋਣੇ ਆਗੇ।
ਉਹ ਜੀਵਨ ਇਹ ਜੀਵਨ
ਮੰਮੀ ਜੀ ਆ ਪਾਣੀ ਲਿਆਇਓ। ਪਤਾ ਨਹੀਂ ਕਿੱਥੇ ਗਈਆਂ ਬੀਬੀਆਂ।
ਇੱਥੇ ਹੋਣੀਆਂ ਕਿਤੇ।
ਸਮਝ ਨਹੀਂ ਆ ਮੇਰਾ ਤੇ ਫੋਨ ਵੀ ਡੈੱਡ ਪਿਆ ਵਾ।
ਤੇ ਮੇਰਾ ਕਿਹੜਾ ਚਾਲੂ ਆ? ਇੱਥੇ ਕਿਤੇ ਮਗਰ ਵੇਖ ਤੇ ਮਗਰ ਨਾ ਆ ਧਨੀਆ ਧੁਨੀਆ ਵੱਲ ਵੇਖੀ।
ਮੰਮੀ ਜੀ।
ਆ ਗਏ ਪੁੱਤ ਤੁਸੀਂ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਵੇ ਨਾ ਤੁਸੀਂ ਫੋਨ ਚੁੱਕਦੇ ਨਾ ਤੁਹਾਡਾ ਫੋਨ ਲੱਗਦਾ।
ਹੋਰ?
ਮੈਂ ਤਾਂ ਪਰੇਸ਼ਾਨ ਹੋ ਗਈ ਸੀਗੀ।
ਉਹ ਫੋਨ ਤੇ ਮੰਮੀ ਸਾਡੇ ਡੈੱਡ ਪਏ ਆ। ਅਸੀਂ ਕਿਹੜਾ ਚਾਰਜਰ ਨਾਲ ਲੈ ਕੇ ਗਏ ਸੀ?
ਲੈ ਦੱਸ।
ਡੈਡੀ ਵਾਲਾ ਵੀ ਡੈੱਡ ਤੇ ਮੇਰਾ ਵੀ ਡੈੱਡ।
ਮੈਨੂੰ ਤਾਂ ਸੱਚੀ ਬੜੀ ਟੈਨਸ਼ਨ ਹੋਣ ਡਈ ਸੀ। ਮੈਂ ਪਤਾ ਨਹੀਂ ਕੀ ਗੱਲ ਫੋਨ ਕਿਉਂ ਨੀ ਲੱਗਣ ਡਿਆ ਹੁਣ ਇਹਨਾਂ ਦਾ
ਉਹ ਤੇ ਜਦੋਂ ਜੱਸ ਦਾ ਸਾਨੂੰ ਫੋਨ ਆਇਆ ਉਦੋਂ ਹੀ ਮੇਰਾ ਫੋਨ ਡੈੱਡ ਹੋ ਗਿਆ।
ਹੂੰ ਅੱਛਾ ਹਾਂ
2 1 2% ਹੀ ਸਾਰਾ। ਕਹਿੰਦੀ ਮੈਂ ਬਹਿ ਗਈ ਆ ਤੇ ਬਸ ਤੁਸੀਂ ਚੱਲ ਜਾਓ ਵਾਪਸ।
ਅੱਛਾ।
ਆਹੋ।
ਤੇ ਮੈਂ ਐਵੇਂ ਟੈਨਸ਼ਨ ਲਈ ਜਾਣ ਡਈ ਸੀ। ਮੈਂ ਕਿਹਾ ਪਤਾ ਨਹੀਂ ਕੀ ਗੱਲ ਆ ਕਿਉਂ ਨਹੀਂ ਫੋਨ ਚੁੱਕਣ ਡੇ ਹੁਣ।
ਉਹ ਤੇ ਗੱਲ ਵਾ ਨਾ ਟੈਨਸ਼ਨ ਤੇ ਹੋ ਹੀ ਜਾਂਦੀ ਆ।
ਆਹੋ ਚੱਲ ਕਿਦਾ ਸਫ਼ਰ ਵਧੀਆ ਰਿਹਾ ਵਾ?
ਬੜਾ ਵਧੀਆ ਰਿਹਾ ਮੰਮੀ।
ਅੱਛਾ ਅੱਛਾ।
ਆਹੋ ਭਾਰ ਪੂਰ ਕਰਾ ਕੇ ਤੇ ਫੇਰ ਅਸੀਂ ਚੜਾਈ ਆ ਜੱਜ।
ਤੇ ਹਾਂ। ਚੱਲ ਆ ਵਧੀਆ ਕੀਤਾ ਈ ਉਹ ਹੈਂ।
ਆਹੋ।
ਤੇ ਹੁਣ ਪਹੁੰਚ ਕੇ ਆ ਜੇ ਨਾ ਫੋਨ ਕੁੜੀ ਦਾ।
ਪਹੁੰਚ ਕੇ ਆ ਜਾਣਾ ਉਹਦਾ ਫੋਨ ਕੋਈ ਗੱਲ ਨਹੀਂ ਕਹਿੰਦੀ ਮੈਂ ਜਾ ਕੇ ਉੱਥੇ ਕਰ ਦੂੰਗੀ।
ਆਹੋ ਅੱਛਾ ਅੱਛਾ।
ਹਾਂ।
ਤੇ ਮੈਂ ਤਾਂ ਲੱਗੀ ਤੜਕਾ ਲਾਉਣ ਤੇ ਮੈਂ ਕਿਹਾ ਚੱਲ ਮੇਥੀ ਮੁੱਥੀ ਲੈ ਜੰਨੀ ਆ।
ਅੱਛਾ, ਠੀਕ ਠੀਕ ਹੈ। ਬਿਲਕੁਲ ਬਿਲਕੁਲ ਚਲੋ ਵਧੀਆ ਵਾ ਕਿ ਵੀ ਉਹ ਅਸੀਂ ਤੇ ਆਣ ਕੇ ਬਹਿ ਗਏ ਆ ਡਰਾਈਵਰ ਤੇ ਮਿੰਟੋ ਮਿੰਟ ਹੀ ਚੱਲ ਗਿਆ।
ਆਹ ਮੈਨੂੰ ਤਾਂ ਪਤਾ ਨੀ ਲੱਗਾ ਤੁਸੀਂ ਕਿਹੜੇ ਵੇਲੇ ਆਏ ਜੇ। ਅੱਛਾ ਅੱਛਾ ਗਾਂ ਨਹੀਂ ਆਇਆ?
ਹਿਸਾਬ ਹਿਸਾਬ ਉਹਦਾ ਕਰਤਾ ਸੀ ਅਸੀਂ ਗੱਡੀ 'ਚ ਹੀ। ਤੇ ਮੈਂ ਕਿਹਾ ਚਲੋ ਚਾਹ ਪਾਣੀ ਪੀ ਲਓ ਕਹਿੰਦਾ ਨਹੀਂ ਮੈਂ ਵੀ ਵੀ ਥੱਕ- ਥੱਕਿਆ ਟੁੱਟਿਆ ਵਾਂ ਤੇ ਕੋਈ ਗੱਲ ਨਹੀਂ।
ਅੱਛਾ। ਅੱਛਾ ਅੱਛਾ। ਅੱਛਾ ਇੱਥੇ ਲਾ ਗਲੀ ਚ ਲਾ ਕੇ ਮੁੜ ਗਿਆ ਵਾ ਅੱਛਾ ਅੱਛਾ ਠੀਕ ਆ।
ਆਹੋ ਗਲੀ ਚਲਾ ਕੇ ਮੁੜ ਗਿਆ ਕਿ। ਆਹੋ
ਚੱਲ ਕੋਈ ਨਹੀਂ ਫਿਰ ਚੱਲ ਫਿਰ ਮੈਂ ਚਾਹ ਬਣਾਵਾਂ ਪਹਿਲਾਂ ਬਾਅਦ ਚ ਵੇਹਨੀ ਆ ਚੱਲ ਚੱਲ।
ਆਓ ਫੇ ਆਓ ਆਓ ਪਾਣੀ ਦਿਓ ਨਾਲੇ ਤੱਤਾ ਕਰਕੇ
ਪ੍ਰਭ? ਇਹ ਪ੍ਰਭ? ਲੈ ਚੰਗੇ ਘੋੜੇ ਵੇਚ ਕੇ ਸੁੱਤੀ ਓ।
ਚੱਲ ਪੁੱਤ ਬਹਿ ਪਾਣੀ ਲਿਆਵਾਂ ਮੈਂ ਹੈਂ।
ਠੀਕ ਹੈ ਮੰਮੀ।
ਉਹ ਮੇਰੀ ਗੱਲ ਸੁਣ।
ਹਾਂਜੀ।
ਉਹ ਲੱਭੀ ਮਾਂ ਤੇਰੀ ਕਿ ਨਹੀਂ?
ਆ ਵੇਖੋ ਆ ਗਏ ਨੇ ਮੰਮੀ।
ਆ ਗਏ ਆ?
ਆ ਮੇਥੀ ਦੇ।
ਚੱਲ ਠੀਕ ਆ। ਚੱਲ ਕੋਈ
ਆ ਮੰਮੀ। ਆ ਹੀ ਗਏ ਲੈ।
ਆ ਲਓ ਪਾਣੀ ਪੀਓ ਪਹਿਲਾਂ। ਰਾਜ ਪਰੇਸ਼ਾਨੀ ਤੇ ਨਹੀਂ ਆਈ ਕੋਈ?
ਨਹੀਂ ਨਹੀਂ ਪਰੇਸ਼ਾਨੀ ਵਗੈਰਾ ਕੋਈ ਨਹੀਂ ਆਈ ਮੰਮੀ।
ਅੱਛਾ ਅੱਛਾ।
ਸਫ਼ਰ ਤੁਹਾਨੂੰ ਬੜਾ ਪਤਾ ਬਹੁਤ ਹਾਂਜੀ।
ਜਦੋਂ ਫੋਨ ਨਹੀਂ ਨਾ ਲੱਗਾ ਤੁਹਾਡਾ ਮੈਂ ਬੜੀ ਪਰੇਸ਼ਾਨ ਹੋ ਗਈ ਸੀਗੀ।
ਆ ਫੜ
ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਹੁਣ ਕਰਾਂ ਕੀ ਕਿਹਨੂੰ ਫੋਨ ਕਰਕੇ ਪੁੱਛਾਂ ਵੀ ਚੱਲ ਕਿੱਥੇ ਗਏ ਆ।
ਉਹ ਚੱਲ ਉਹ ਤੇ ਗੱਲ ਕੋਈ ਨੀ ਗੀ। ਪ੍ਰਭ ਬੜੇ ਟਾਈਮ ਨਾਲ ਸੌਂ ਗਈ ਆ।
ਪ੍ਰਭ ਨੇ ਕਾਹਦਾ ਸੌਣਾ ਵਾ ਦੱਸਨੀ ਆ ਤੁਹਾਨੂੰ ਮੈਂ ਗਲਾਸ ਰੱਖਾਂ
ਹੈਂ ਚੱਲ ਠੀਕ ਆ।
ਮਾਸੀ ਅੰਦਰ ਸੁੱਤੀ।
ਉਹ ਅੰਦਰ ਹੀ ਲੰਮੇ ਪਈ ਆ ਮੈਂ ਤਾਂ ਹੁਣ ਵੇਖ ਕੇ ਆਇਆ। ਆਹੋ।
ਸੁੱਤੀ ਸਾਤੀ ਕਾਹਦੀ ਆ?
ਹਾਂ।
ਇੱਥੇ ਤੇ ਹੈਰਾਨੀ ਵਾਲਾ ਕੰਮ ਹੋ ਗਿਆ ਤੁਹਾਡੇ ਮਗਰੋਂ।
ਕੀ ਹੋ ਗਿਆ ਸੀ?
ਹੈਂ
ਤੁਸੀਂ ਜਦੋਂ ਚਲ ਗਏ ਜੇ
ਹੂੰ
ਹਾਂਜੀ।
ਤੇ ਆਪਾਂ ਮੁੜ ਕੇ ਸਵੇਰੇ ਦਈਆਂ ਤੁਹਾਨੂੰ ਯਾਦ ਕਰਨ ਵੀ ਚੱਲ ਚੰਗਾ ਹੋਇਆ ਵੀ ਚੱਲ ਕੁੜੀ ਵੀ ਬਹਿ ਗਈ ਆ।
ਅੱਛਾ ਹਾਂ ਹਾਂ
ਤੇ ਚੱਲ ਟਾਈਮ ਨਾਲ ਪਹੁੰਚ ਜੂ ਸਾਨੂੰ ਫੋਨ ਕਰ ਦੂ ਜਾ ਕੇ।
ਅੱਛਾ।
ਤੇ ਇੰਨੀ ਗੱਲ ਨੂੰ ਮੈਂ ਕਿਹਾ ਚੱਲ ਮੈਂ ਚਾਹ ਬਣਾ ਲੈਣੀ ਘੁੱਟ।
ਹੈਂ?
ਮੈਂ ਚਾਹ ਬਣਾਉਣ ਅੰਦਰ ਚਲ ਗਈ ਆ।
ਹੈਂ?
ਤੇ ਮਗਰੋਂ ਕਿਤੇ ਫੋਨ ਆ ਗਿਆ ਉਹਦੇ ਦਾ। ਇਹ ਤੇ ਫੋਨ ਕਰਦੀ ਸੁਣਦੀ ਸੁਣਦੀ ਡਿੱਗ ਪਈ ਉੱਥੇ ਹੀ।
ਹਾਂ ਹਾਂ ਹੈ?
ਤੇ ਮੈਂ ਚਾਹ ਬਣਾਉਂਦੀ ਬਣਾਉਂਦੀ ਬਾਹਰ ਆਈ ਆ ਵੀ ਚੱਲ ਵੇਹਨੀ ਆ ਕਿਹਦੇ ਨਾਲ ਗੱਲਾਂ ਕਰਨ ਡਈ ਆ।
ਹੂੰ।
ਆਉਂਦਿਆਂ ਨੂੰ ਡਿੱਗੀ ਬੇਹੋਸ਼ ਹੋਈ ਪਈ ਸੀ।
ਹੈ?
ਫਿਰ ਤੇ ਮੈਨੂੰ ਸੁੱਝੇ ਕੁਛ ਨਾ ਮੇਰੀ ਅੱਖਾਂ ਗਾੜੀ ਤੇ ਆ ਗਿਆ ਨੇਰ। ਫਿਰ ਮੈਂ ਤੇ ਆਂਢ ਗੁਆਂਢ ਸਾਰੇ ਫੇਰੀ ਵੀ ਕੋਈ ਨਾ ਕੋਈ ਲੱਭ ਜਾਏ ਮੈਨੂੰ ਤੈਨੂੰ ਲੈ ਜਾਈਏ।
ਤੇਰਾ ਭਲਾ ਜੇ ਕਿਤੇ ਹੈਂ
ਹੈ
ਆਹੋ
ਹੂੰ ਹੂੰ
ਅੱਖਾਂ ਤੇ ਛਿੱਟੇ ਛੁੱਟੇ ਮਾੜੇ ਮੋਟੇ ਮਾਰੇ ਤੇ ਮਾੜੀ ਜੀ ਹੋਸ਼ ਕੀਤੀ ਉਹਦੇ ਉਹਦੇ ਕੀਤਾ ਤੇ ਫਿਰ ਬੇਹੋਸ਼ ਹੋ ਗਈ।
ਠੀਕ ਹੈ
ਹਾਂ।
ਫੇਰ ਮੈਨੂੰ ਸੁੱਝੇ ਕੁਛ ਨਾ ਵੀ ਹੁਣ ਮੈਂ ਕਰਾਂ ਕੀ ਕਿੱਧਰ ਨੂੰ ਜਾਵਾਂ ਮੈਂ।
ਹੈਂ ਫਿਰ ਹਾਰ ਕੇ ਮੈਂ ਵਿਚਾਰੇ ਪਿੰਦਰ ਨੂੰ ਫੋਨ ਲਾਇਆ। ਤੇ ਉਹ ਵਿਚਾਰਾ ਇਹਨੇ ਨਾ ਹੁੱਤ ਨਹੀਂ ਸਹੀ ਆਂਦਾ ਮਾਸੀ ਮੈਂ ਆ ਗਿਆ ਵਾਂ।
ਹੂੰ ਹੂੰ
ਉਸੇ ਵੇਲੇ ਮੁੰਡਾ ਗੱਡੀ ਲੈ ਕੇ ਆ ਗਿਆ।
ਤਾਂ-
ਅੱਛਾ ਗੱਡੀ ਲੈ ਕੇ ਆਇਆ?
ਹੋਰ ਪੁੱਤ
ਤੁਹਾਡਾ ਭਲਾ
ਹਾਂ
ਫਿਰ ਉਹਨੂੰ ਚੁੱਕ ਕੇ ਮਾਸੀ ਤੇਰੀ ਨੂੰ ਤੇ ਗੱਡੀ 'ਚ ਪਾ ਕੇ ਤੇ ਫਿਰ ਹੀ ਖੜਿਆ। ਹੈ ਫਿਰ ਡਾਕਟਰ ਨੇ ਟੀਕੇ ਟਾਕੇ ਲਾਏ ਬੀਪੀ ਬੜਾ ਘਟ ਗਿਆ ਸੀਗਾ।
ਹਾਂ ਹਾਂ
ਹੂੰ ਹੂੰ
ਤੇ ਫਿਰ ਹੋਸ਼ ਵਿੱਚ ਆਈ ਤੇ ਹੁਣ ਦਵਾਈ ਦਵਾਈ ਖਾਧੀ ਆ ਤੇ ਹੁਣ ਆਰਾਮ ਕਰਨ ਡਈ ਆ।
ਅੱਛਾ ਠੀਕ ਆ ਫੇਰ ਠੀਕ ਆ
ਆਹ ਕੁਛ ਬਣਿਆ ਜੇ ਤੁਹਾਡੇ ਮਗਰੋਂ।
ਤੇ ਤੂੰ ਸਾਨੂੰ ਫੋਨ ਕਰਕੇ ਦੱਸਦੀ ਸਹੀ।
ਫੋਨ ਕਿੱਥੇ ਕਰਦੀ? ਫੋਨ ਤੁਹਾਡੇ ਬੰਦ ਹੋ ਗਏ। ਫੋਨ ਤੁਹਾਨੂੰ ਲਾਵਾਂ ਤੁਹਾਡਾ ਫੋਨ ਨਾ ਲੱਗੇ। ਮੈਂ ਤੇ ਇੰਨੀ ਪਰੇਸ਼ਾਨੀ 'ਚ ਘਿਰ ਗਈ ਵੀ ਗੱਲ ਨਹੀਂ ਕਰਨ ਵਾਲੀ ਇਹ ਤੇ ਭਲਾ ਹੋਵੇ ਪਿੰਦਰ ਦਾ।
ਉਹ ਯਾਰ ਦੱਸਾਂ ਗੱਲ ਕੀ ਗੱਲ ਇਹ ਹੋਈ ਨਾ ਵੀ ਫੋਨ ਆਇਆ ਬੜੇ ਜਣਿਆਂ ਦਾ ਸੀ ਤੇ
ਹੂੰ
ਹਾਂ ਸਾਰੇ ਤੇ ਵਧਾਈਆਂ ਦੇਣ ਡਏ।
ਮੋਬਾਈਲ ਕੀ ਕਰਦੇ ਉੱਥੇ? ਉਹ ਤੇ ਗੱਲ ਸੀ।
ਅੱਛਾ ਅੱਛਾ। ਚਲ ਉਹ ਤੇ ਠੀਕ ਆ ਪਰ ਇੱਕ ਗੱਲ ਵੇਖ ਲਓ ਹੈ ਜਿਹਨੂੰ ਆਪਾਂ ਇੰਨਾ ਮਾੜਾ ਚੰਗਾ ਬੋਲੀਆਂ ਘਰ ਆਏ ਨੂੰ ਹੈ ਮੁੰਡੇ ਨੇ ਵੇਖ ਲਓ ਆਣ ਕੇ ਤੇ ਉਹਨੇ ਹੀ ਜਾਨ ਬਚਾਈ ਮੇਰੀ ਭੈਣ ਦੀ।
ਹੈਂ ਹੂੰ ਹੂੰ
ਤੇ ਮੈਂ ਤਾਂ ਉਹਦਾ ਦੇਣ ਨਹੀਂ ਹੁਣ ਸਾਰੀ ਉਮਰ ਦੇ ਸਕਦੀ। ਤੇ ਵਿੱਚੇ ਵਿੱਚ ਮੈਨੂੰ ਸ਼ਰਮ ਬੜੀ ਆਵੇ ਵੀ ਹਾਏ ਹਾਏ ਇਹਨਾਂ ਘਰ ਆਈ ਨਾ ਆਪਾਂ ਕਿੱਦਾਂ ਬੋਲੇ ਸੀਗੇ ਵਿਚਾਰੇ ਨਾਲ ਹੈ? ਤੇ ਕਿੰਨੀਆਂ ਆਪਾਂ ਗੱਲਾਂ ਕੀਤੀਆਂ।
ਆਹ ਪਿੰਦਰ ਨਾ ਹੂੰ
ਤੇ ਵਿਚਾਰੇ ਨੇ ਕਿਤੇ ਪਲਟ ਕੇ ਜਵਾਬ ਨਹੀਂ ਦਿੱਤਾ ਹੈ? ਤੇ ਇਦਾਂ ਹੀ ਮੁੰਡਾ ਆਪਣੇ ਘਰ ਚਲ ਗਿਆ। ਹੁਣ ਤੁਸੀਂ ਮੈਨੂੰ ਦੱਸੋ ਮੈਂ ਕਿੱਦਾਂ ਉਹਦੇ ਨਜ਼ਰਾਂ ਸਾਹਮਣੇ ਕਰਦੀ? ਪਰ ਜਿਹੜੀ ਉਹਨੇ ਮਦਦ ਸਾਡੀ ਕੀਤੀ ਹੈ ਨਾ ਉਹ ਟਾਈਮ ਤੇ ਕੋਈ ਨਹੀਂ ਕਰ ਸਕਦਾ।
ਤੇ ਮੰਮੀ ਮੇਰੀ ਗੱਲ ਸੁਣੋ ਬਣ ਗਈ ਵਧਾਈ? ਚਲ ਗਿਆ ਉਹਦੇ?
ਆਹੋ ਖੇਤ ਸਵਾ ਉਹਦੇ ਨੇ ਕਿੱਥੇ ਜਾਣਾ ਈ ਓ?
ਹੈਂ?
ਉਹਦੇ ਕਰਕੇ ਤੇ ਤੇਰੀ ਮਾਸੀ ਮਰਨੇ ਪੈ ਗਈ ਮਗਰੋਂ। ਹੈ ਉਹ ਦਿਨ ਖੱਤਾ ਰੋਣ ਡਿਆ ਸੀਗਾ ਜੰਗਲਾਂ ਦੇ ਵਿੱਚ ਕਿਤੇ ਫੋਨ ਹੀ ਆਇਆ ਵਾ ਵੀ ਮੰਮੀ ਮੈਨੂੰ ਬਚਾ ਲਓ।
ਲੈ ਦੱਸ। ਉਹ
ਉਹ ਜਿਹੜਾ ਪਿੰਦਰ ਆਇਆ ਸੀ ਨਾ ਵਿਚਾਰਾ ਸਾਡੇ ਘਰ ਉਹ ਸੱਚਾ ਸੀਗਾ।
ਹਾਂਜੀ
ਠੀਕ ਆ ਨਾ? ਅਸੀਂ ਉਹਦੀ ਗੱਲ ਮੰਨੀ ਕੋਈ ਨਹੀਂ ਸਾਰੇ ਜਣਿਆਂ ਕਹਿਤਾ ਵੀ ਉਹ ਝੂਠ ਬੋਲਦੇ ਆ ਹੈ? ਇਹਨਾਂ ਮਨਘੜਤ ਕਹਾਣੀ ਬਣਾਈ ਆ।
ਓਏ ਉਹ ਉਹ ਤੇ ਉਹ ਤੇ ਗੱਲਾਂ ਦੱਸ ਛੱਡ ਪਰੇ ਸਾਰੀਆਂ। ਤੇ ਉਹ ਤਾਂ ਹੈ ਠੀਕ ਠਾਕ ਆ ਮੁੰਡਾ ਉੱਥੇ ਉਹਦਾ?
ਕੀ ਪਤਾ ਵਾ ਹੁਣ ਏਦਾਂ ਹੀ ਕਰਦੇ ਕਰਦੇ ਨੇ ਫੋਨ ਕੱਟਤਾ।
ਹੈਂ?
ਹੁਣ ਕੋਈ ਪਤਾ ਨਹੀਂ ਜੇ ਵੀ ਉਹਦੇ ਠੀਕ ਆ ਕੀ ਕਰਦਾ ਕੀ ਨਹੀਂ ਆਂਦਾ ਮੈਂ ਰੋਟੀ ਨਹੀਂ ਖਾਧੀ ਮੈਨੂੰ ਹਫਤਾ ਹੋ ਗਿਆ ਵਾ। ਤੇ ਉਹ ਟੈਨਸ਼ਨ ਵਿੱਚ ਵਿਚਾਰੀ ਮਰਨ ਡਈ ਆ ਕਿ।
ਯਾਰ ਅਸੀਂ ਨਾ ਇਹਨੂੰ ਬੜਾ ਸਮਝਾਇਆ ਸੀ ਪ੍ਰਭ ਨੂੰ ਵੀ ਇਹ ਕੰਮ ਨਾ ਕਰ ਨਾ ਕਰ ਨਾ ਕਰ ਹੈਂ?
ਹਾਂ ਦੱਸ
ਪਰ ਜਿਹੜਾ ਹੁਣ ਕੰਮ ਹੋ ਗਿਆ ਵਾ ਉਹ ਹੁਣ ਵਾਪਸ ਤੇ ਆਉਣਾ ਨਹੀਂ। ਹੁਣ ਇਹ ਸੋਚੋ ਵੀ ਹੁਣ ਗਾਂਹ ਕੀ ਕਰਨਾ ਜੇ।
ਹੁਣ ਇਦਾਂ ਕਰਦੇ ਆ ਏਜੰਟ ਵੱਲ ਜਾਂਦੇ ਆ ਪਹਿਲਾਂ ਤੇ ਜਿਹੜੇ ਨੰਬਰ ਤੋਂ ਫੋਨ ਆਇਆ ਉਹ ਲਾ ਕੇ ਵੇਖ ਲੈਂਦੇ ਆ।
ਉਹ ਉਹਨੇ ਕਿਸੇ ਦਾ ਫੋਨ ਲਿਆ ਸੀ ਅਗਲੇ ਨੇ ਖੋਹ ਲਿਆ ਵਿੱਚੋਂ ਹੀ ਲੱਗਦਾ। ਮੇਰੀ ਗੱਲ ਸੁਣੋ ਪਿੰਦਰ ਮੈਨੂੰ ਕਹਿ ਕੇ ਗਿਆ ਵੀ ਡੈਡੀ ਦੀ ਬੜੀ ਵਾਕਬੀ ਆ ਤੇ ਮੈਂ ਡੈਡੀ ਨੂੰ ਜਾ ਕੇ ਕਹਿਣਾ ਵਾ।
ਹਾਂਜੀ
ਹੁਣ ਉਹਨੇ ਜਾ ਕੇ ਗੱਲ-ਗੁਲ ਕੀਤੀ ਹੋਣੀ ਆਪਣੇ ਡੈਡੀ ਦੇ ਨਾਲ ਤੇ ਕੋਈ ਨਹੀਂ ਉਹਨੂੰ ਫੋਨ ਕਰਕੇ ਮੈਂ ਪੁੱਛਣੀ ਆ ਵੀ ਕੁਛ ਪਤਾ ਲੱਗਾ ਕਿਤੇ।
ਠੀਕ ਆ
ਯਾਰ ਮੇਰੀ ਗੱਲ ਸੁਣ ਪਹਿਲੋਂ ਹੁਣ ਇੰਨੀ ਉਹਨਾਂ ਨਾਲ ਖੱਜਲ ਖੁਆਰੀ ਕਰਕੇ ਹੈਂ?
ਆਹੋ
ਤੇ ਹੁਣ ਫੇਰ ਨਵਾਂ ਕੰਮ ਸ਼ੁਰੂ ਸ਼ੁਰੂ ਕਰਨ ਲੱਗੀਆਂ ਦੋਵੇਂ ਭੈਣਾਂ।
ਤੇ ਜਦੋਂ ਬੰਦਾ ਮੁਸੀਬਤ ਵਿੱਚ ਹੋਵੇ ਉਦੋਂ ਸਭ ਕੁਝ ਕਰੀਦਾ ਵਾ ਕੋਈ ਗੱਲ ਨਹੀਂ।
ਹੁਣ ਤੇ ਸੌ ਸੌ ਗੱਲਾਂ ਹੋਣੀਆਂ ਨਾ
ਹੁਣ ਕਿਹੜਾ ਮੂੰਹ ਲੈ ਕੇ ਜਾਵਾਂਗੇ ਉੱਥੇ ਤੂੰ ਆਪ ਸਿਆਣੀ ਆ ਹੈਂ?
ਹੁਣ ਮੁੰਡੇ ਨੂੰ ਕੱਢਣਾ ਕਿ ਨਹੀਂ ਕਿਸੇ ਤਰ੍ਹਾਂ ਉੱਥੋਂ?
ਮੁੰਡੇ ਨੂੰ ਕੱਢਣਾ ਇੱਥੇ।
ਹੈ? ਉਹ ਤੇ ਆਂਦੀ ਮੈਨੂੰ ਮੁੰਡਾ ਆਪਣਾ ਚਾਹੀਦਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਹੁਣ।
ਇਹ ਗੱਲਾਂ ਪਹਿਲੋਂ ਸੋਚੀ ਦੀ ਹੁੰਦੀਆਂ ਵਾ। ਠੀਕ ਨਹੀਂ ਉਹੋ ਤੇ ਗੱਲ ਵਾ ਨਾ।
ਇਹਨਾਂ ਕਰਕੇ ਤੇ ਅਸੀਂ ਪੰਗਾ ਲਿਆ ਸੀ ਐਡਾ ਵੱਡਾ ਸਾਨੂੰ ਕੀ ਲੋੜ ਸੀ ਨਾਲੇ।
ਤੁਸੀਂ ਹਾਂ ਗੱਲਾਂ ਨਾ ਸੋਚੋ ਹੁਣ ਫਜ਼ੂਲ ਦੀਆਂ। ਚੁੱਪ ਕਰਕੇ ਇਹ ਸੋਚੋ ਵੀ ਹੁਣ ਕਰਨਾ ਕੀ ਜੇ? ਉਹ ਮੁੰਡੇ ਨੂੰ ਕੱਢਣਾ ਕਿੱਦਾਂ ਬਾਹਰ ਉੱਥੋਂ?
ਹੋਰ ਡੇ ਨਵੀਆਂ ਤਾਜ਼ੀਆਂ ਗੱਲਾਂ ਕਰਨ।
ਡੈਡੀ ਮੇਰੀ ਸੁਣੋ ਗੱਲ ਜੇ ਤੇ ਉਹਨੂੰ ਬੁਲਾਉਣਾ ਵਾ ਨਾ ਇੰਡੀਆ ਵਾਪਸ ਤੇ ਫੇਰ ਵੀ ਰਕਮ ਲੱਗ ਜਾਣੀ ਹੈ ਬਹੁਤ।
ਹੂੰ ਹੂੰ ਹੂੰ
ਤੇ ਜੇ ਤੁਸੀਂ ਭੇਜਣਾ ਵਾ ਅੱਗੇ ਤੇ ਫਿਰ ਵੀ ਪੈਸੇ ਲੱਗਣੇ ਜੇ।
ਹੂੰ ਉਹ ਯਾਰ ਗੱਲ ਸੁਣ ਪੈਸੇ ਜਿੰਨੇ ਮਰਜ਼ੀ ਲੱਗਣ ਇੱਕ ਵਾਰੀ ਮੁੰਡਾ ਲਿਆ ਕੇ ਤੇ ਇਹਦੇ ਹਵਾਲੇ ਕਰਦੀ ਇੱਥੇ।
ਮੇਰੀ ਗੱਲ ਸੁਣੋ ਹੁਣ ਗਾਂਹ ਗੂੰ ਦੀ ਗੱਲ ਜਾਣ ਦੋ ਠੀਕ ਵਾ ਨਾ? ਹੁਣ ਤੇ ਮੁੰਡਾ ਘਰ ਵਾਪਸ ਆ ਜੇ ਬਸ ਇਹੋ ਕੁਝ ਚਾਹੀਦਾ ਹੋਰ ਕੁਝ ਨਹੀਂ ਚਾਹੀਦਾ।
ਫਿਰ ਲੱਖਾਂ ਰੁਪਈਆ ਲੱਗ ਜਾਣਾ ਫੇਰ ਵੀ।
ਭਾਵੇਂ ਪੈਸੇ ਜਿੰਨੇ ਮਰਜ਼ੀ ਲੱਗ ਜਾਣ। ਕੋਈ ਗੱਲ ਨਹੀਂ ਲੱਗ ਜਾਣ ਲੱਖਾਂ ਉਹਦੇ ਨਾਲ
ਹੁਣ ਪਤਾ ਨਹੀਂ ਨਾ ਕਿਹੜੇ ਜੰਗਲ 'ਚ ਫਸਿਆ ਵਾ।
ਉਹ ਯਾਰ ਉਹ ਘਰ ਤੇ ਆ ਜੇ ਕਰੀ।
ਮੇਰੀ ਗੱਲ ਸੁਣ ਹੁਣ ਗੱਲ ਕਰੋਗੇ ਕਿਸੇ ਨਾਲ ਤੇ ਫੇਰ ਹੀ ਪਤਾ ਲੱਗੂਗਾ ਇਹ ਘਰੇ ਸਲਾਹਾਂ ਕਰਦੇ ਰਹੇ ਤੇ ਕੀ ਪਤਾ ਲੱਗਣਾ ਤੁਹਾਨੂੰ?
ਡੈਡੀ ਉੱਠੋ ਪਹਿਲਾਂ ਮਾਸੀ ਦਾ ਪਤਾ ਲਈਏ ਬਾਕੀ ਵੇਹਨੇ ਆ
ਉਹ ਚਲਾ ਯਾਰ ਪਹਿਲਾਂ ਉਹਦਾ ਹਾਲ ਚਾਲ ਪੁੱਛੀਏ।
ਜਾ ਲੱਲੋ ਪਤਾ ਮੈਂ ਚਾਹ ਬਣਾਵਾਂ।
ਪ੍ਰਭ ਓਏ ਉੱਠ ਤਾਂ।
ਆ ਗਏ ਜੇ? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ।
ਲੈ ਸਤਿ ਸ਼੍ਰੀ ਅਕਾਲ ਕੀ ਹਾਲ ਆ ਪੁੱਤ?
ਸਤਿ ਸ਼੍ਰੀ ਅਕਾਲ ਮਾਸੀ। ਵਧੀਆ ਠੀਕ ਠਾਕ ਆ
ਵਧੀਆ ਵਧੀਆ ਆਪਣਾ ਵੀ
ਛੱਡ ਆਏ ਜੇ?
ਹਾਂਜੀ।
ਚੜਾਏ ਉਹਨੂੰ ਕੁੜੀ ਨੂੰ ਵੀ ਕਿ।
ਠੀਕ ਠੀਕ ਚੱਲ ਵਧੀਆ ਹੋਇਆ ਵਾ।
ਤੇ ਪ੍ਰਭ ਨੇ ਤਾਂ ਦੱਸਿਆ ਯਾਰ ਨਹੀਂ। ਉਹ ਮੈਨੂੰ ਤਾਂ ਜੀਵਨ ਦੱਸਣ ਦੀ ਵੀ ਉਹਦੇ ਦਾ ਫੋਨ ਆਇਆ ਸੀ।
ਆਹੋ ਭਾਜੀ ਆਇਆ ਸੀ ਉਹਦੇ ਦਾ ਫੋਨ। ਉਹ ਤੇ ਵਿਚਾਰਾ ਰੋਣ ਡਿਆ ਸੀ ਕਿਤੇ। ਅਰੇ ਕਿਹੜੇ ਜੰਗਲਾਂ 'ਚ ਫਸਿਆ ਵਾ ਤੇ ਆਂਦਾ ਮੰਮੀ 10 ਦਿਨ ਹੋ ਗਏ ਮੈਂ ਰੋਟੀ ਨਹੀਂ ਖਾਧੀ ਮੈਂ ਤੇ ਭੁੱਖਾ ਹੀ ਆ ਤੇ ਮਾਰਦੇ ਕੁੱਟਦੇ ਬੜਾ ਵਾ।
ਹੂੰ
ਤੇ ਬਸ ਇਹੋ ਕਹੀ ਜਾਂਦਾ ਸੀ ਮੈਨੂੰ ਬਚਾ ਲਓ ਬਸ ਮੈਨੂੰ ਬਚਾ ਲਓ ਮੈਂ ਮਰ ਜਾਣਾ ਜੇ। ਤੇ ਭਾਜੀ ਚੰਗਾ ਹੋਇਆ ਤੁਸੀਂ ਆ ਗਏ ਤੇ ਹੁਣ ਹੱਲ ਕਰੋ ਕੋਈ ਨਾ ਕੋਈ ਜਿੰਨੇ ਪੈਸੇ ਲੱਗਦੇ ਮੇਰੇ ਪੁੱਤ ਨੂੰ ਬਚਾਓ ਉੱਥੋਂ ਕੱਢੋ ਕਿਸੇ ਤਰੀਕੇ ਨਾਲ।
ਉਹ ਮੇਰੀ ਗੱਲ ਸੁਣ ਲਾ ਹੁਣ ਜੇ ਘਲਾਤਾ ਵਾ ਨਾ ਤਾਂ ਹੁਣ ਥੋੜਾ ਜਿਹਾ ਜਰਾ ਰੱਖ ਕੋਈ ਗੱਲ ਨੀ ਗੀ। ਇਸ ਤਰ੍ਹਾਂ ਹੀ ਅਵੀਆਂ ਨਵੀਆਂ ਹੁੰਦੀਆਂ ਰਾਹ 'ਚ ਬੰਦੇ ਪਹੁੰਚ ਜਾਂਦੇ ਹੁੰਦੇ ਆ। ਐਡੀ ਛੇਤੀ ਦਿਲ ਨਾ ਹੌਲਾ ਕਰ।
ਹਾਏ ਜੇਰਾ ਤੇ ਨਾ ਨਾ ਉਹ ਗੱਲ ਕਰਨ ਡਿਆ ਸੀਗਾ ਤੇ ਗੱਲ ਕਰਦਿਆਂ ਕਰਦਿਆਂ ਇੱਕਦਮ ਹੀ ਉਹਦੀ ਆਵਾਜ਼ ਬੰਦ ਹੋ ਗਈ ਜਿੱਦਾਂ ਉਹਦੇ ਕੋਲ ਕਿਸੇ ਨੇ ਫੋਨ ਹੀ ਖੋਹ ਲਿਆ ਸੀਗਾ। ਕੀ ਪਤਾ ਮੇਰੇ ਪੁੱਤ ਨਾਲ ਕੀ ਬਣ ਡਿਆ ਵਾ ਉੱਥੇ। ਮੈਨੂੰ ਤੇ ਕੁਛ ਸਮਝ ਨਹੀਂ ਲੱਗਣ ਡਈ ਮੈਂ ਕੀ ਕਰਾਂ।
ਪ੍ਰਭ ਗੱਲ ਇੱਕ ਵਾ ਤੂੰ ਹੀ ਕਾਹਲੀਆਂ ਕੀਤੀਆਂ ਤੇ ਤੈਨੂੰ ਮੈਂ ਆਖਿਆ ਮੈਂ ਕਿਹਾ ਮਹੀਨੇ ਦੋ ਚਾਰ ਖਲੋ ਜਾ ਤੇ ਕੋਈ ਬੰਦਾ ਚੱਜ ਦਾ ਲੱਭ ਕੇ ਤੇ ਉਹਦੇ ਨਾਲ ਘਲਾ ਦਾਂਗੇ।
ਆਹੇ ਮੇਰਾ ਕੀ ਕਸੂਰ ਸੀ ਮੈਨੂੰ ਤੇ ਖਾ ਹੀ ਲਿਆ ਸੀ ਮੁੰਡੇ ਨੇ ਕਿ ਮੇਰੀ ਗੱਲ ਬਣਾਓ ਬਾਹਰ ਦੀ ਮੈਂ ਬਾਹਰ ਜਾਣਾ ਮੈਂ ਫਿਰ ਕੀ ਕਰਦੀ ਤੁਹਾਡੇ ਸਾਹਮਣੇ ਸਭ ਕੁਝ ਹੈਗਾ ਹੁਣ ਤੁਸੀਂ ਮੈਨੂੰ ਕਸੂਰਵਾਰ ਮਨਾਈ ਜਾਂਦੇ ਜੇ ਬਸ। ਹੁਣ ਜੇ ਮੈਂ ਵਾਪਸ ਵੀ ਜਾਣਾ ਤੇ ਮੈਨੂੰ ਉਹਨਾਂ ਛੱਡਣਾ ਨਹੀਂ ਆ ਮੇਰੇ ਤੇ ਸਹੁਰਿਆਂ ਖਾ ਜਾਣਾ ਮੈਨੂੰ ਵੀ ਮੁੰਡਾ ਲਿਆ ਜਿੱਥੋਂ ਲਿਆਉਣਾ ਵਾ ਸੱਸ ਸਹੁਰਾ ਮੇਰਾ ਪਤਾ ਤੁਹਾਨੂੰ ਕਿੱਦਾਂ ਦਾ ਵਾ ਤੇ ਉਹਦਾ ਪਿਓ ਉਹਨਾਂ ਤੋਂ ਵੱਧ ਵਾ ਮੈਂ ਕੀ ਕਰਾਂ ਮੈਨੂੰ ਤਾਂ ਸਮਝ ਨਹੀਂ ਆਉਣ ਡਈ।
ਲੈ ਵੇਖ ਲਾ ਮੇਰੀ ਸੁਣ ਲੈ ਗੱਲ ਹੁਣ ਨਾ ਆ ਥੋੜਾ ਟਾਈਮ ਕੱਟ ਤੇ ਕੋਈ ਨਾ ਕੋਈ ਇੰਤਜ਼ਾਮ ਅਸੀਂ ਕਰ ਦਿੰਦੇ ਆ। ਐਡੀ ਛੇਤੀ ਢੇਰੀ ਢਾਈ ਦੀ ਹੁੰਦੀ।
ਮੈਂ ਤੁਹਾਡੇ ਕਿਹੜੀ ਹੱਥ ਜੋੜਦੀ ਆ ਜਿੰਨਾ ਪੈਸਾ ਲੱਗਦਾ ਵਾ ਨਾ ਮੈਂ ਲਾ ਦੂੰਗੀ। ਤੁਸੀਂ ਬਸ ਇੱਕ ਵਾਰ ਮੇਰਾ ਪੁੱਤ ਮੇਰੇ ਕੋਲ ਲਿਆ ਦਿਓ ਬਸ ਹੋਰ ਮੈਨੂੰ ਕੁਝ ਨਹੀਂ ਚਾਹੀਦਾ।
ਉਹ ਸਾਰੇ ਰਾਹ ਹੈਗੇ ਆ ਥੋੜਾ ਟਾਈਮ ਲੱਗਣਾ ਵਾ ਕੰਮ ਸਾਰਾ ਰੁੱਖ ਆ ਜਾਣਾ ਵਾ। ਕਿਉਂ ਮੁੰਡਿਆ?
ਠੀਕ ਆ। ਮਾਸੀ ਜੀ ਕਿਸੇ ਗੱਲ ਦੀ ਤੁਸੀਂ ਟੈਨਸ਼ਨ ਲੈਣੀ ਮੇਰਾ ਭਰਾ ਵਾ ਠੀਕ ਆ ਅਸੀਂ ਪੂਰਾ ਜ਼ੋਰ ਲਾਵਾਂਗੇ ਲੈ ਕੇ ਆਵਾਂਗੇ ਉਹਨੂੰ ਪਿੰਡ।
ਆਹੋ।
ਚਲ ਮੈਂ ਤੇ ਇਹੋ ਕਹਿੰਦੀ ਆ ਬਸ ਵੀ ਕਿਸੇ ਤਰੀਕੇ ਨਾਲ ਮੇਰਾ ਪੁੱਤ ਘਰ ਆ ਜਾਏ ਬਸ ਹੋਰ ਕੁਝ ਨਹੀਂ ਚਾਹੀਦਾ।
ਬਾਕੀ ਗੱਲ ਪੈਸਿਆਂ ਦੀ ਨਹੀਂ ਹੈਗੀ ਕੋਈ ਗੱਲ ਨਹੀਂ ਜੇ ਪੈਸਿਆਂ ਦੀ ਲੋੜ ਪਈ ਪੈਸੇ ਵੀ ਲਾਵਾਂਗੇ।
ਉਹ ਨਹੀਂ ਕੋਈ ਗੱਲ ਨਹੀਂ ਕੀ ਯਾਰ।
ਠੀਕ ਆ।
ਪਰ ਇੱਕ ਗੱਲ ਆ, ਤੂੰ ਨਾ ਤੂੰ ਜ਼ਿਆਦਾ ਬਿਮਾਰ ਹੋਏ ਨਾ ਮੇਰੇ ਹਿਸਾਬ ਨਾਲ।
ਹਾਂ
ਟੈਨਸ਼ਨ ਬੜੀ ਆ ਮੈਨੂੰ ਮੈਂ ਕੀ ਕਰਾਂ ਕਿਹੜੀ ਨਿੱਕੀ ਗੱਲ ਵਾ।
ਉਹ ਚੱਲ ਕੋਈ ਨਹੀਂ ਪੈ ਤੂੰ ਲੰਮੇ ਅਸੀਂ ਵੇਨੇ ਹਿਸਾਬ ਤਾਂ ਲਾਉਂਦੇ ਆ ਕੀ ਕਰਨਾ ਹੁਣ।
ਤੇ ਛੇਤੀ ਪਤਾ ਕਰੋ ਹੈਂ ਜਿਹੜੀ ਗੱਲ ਬਣਦੀ ਬਣਾਓਗੇ ਤੇ ਛੇਤੀ ਛੇਤੀ ਮੇਰਾ ਪੁੱਤ ਕਰ ਲਿਆਓ ਬਸ।
ਉਹ ਸਾਰੇ ਕੰਮ ਮਹਾਰਾਜ ਨੇ ਚੰਗੇ ਕਰ ਦੇਣੇ ਹੁਣ ਨਾ ਰਮਾਨ ਕਰਨ ਵਾਲੀ ਗੱਲ ਆ ਤੂੰ ਪੈ ਲੰਮੇ ਇੱਥੇ।
ਮਾਸੀ ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਓ ਡੈਡੀ ਨੇ ਸਾਰਾ ਕੁਝ ਕਰ ਦੇਣਾ ਠੀਕ ਆ ਤੁਸੀਂ ਬਸ ਲੰਮੇ ਪਾਓ ਤੇ ਰੈਸਟ ਕਰੋ ਠੀਕ ਆ ਆ ਗਏ ਅਸੀਂ।
ਠੀਕ ਠੀਕ ਆ ਠੀਕ ਆ।
ਹਾਂਜੀ ਹਾਂਜੀ। ਉਹ ਯਾਰ ਸਾਡਾ ਨਾ ਇਸ ਤਰ੍ਹਾਂ ਕਰਕੇ ਨਾ ਕੰਮ ਆਹੋ ਆਹ ਤੁਹਾਨੂੰ ਪਤਾ ਹੀ ਆ। ਆਹੋ। ਤੇ ਸਾਡਾ ਇਰਾਦਾ ਚੱਲ ਉਹਨਾਂ ਨਾਲ ਗੱਲਬਾਤ ਹੋ ਜਾਂਦੀ ਤੇ ਯਾਰ ਥੋੜੇ ਬਹੁਤੇ ਲੈ ਦੇ ਕੇ ਤੇ ਅਸੀਂ ਕੰਮ ਕਰ ਲੈਂਦੇ ਆਪਣਾ। ਅੱਛਾ ਜੇਲੇ ਆਓ ਤੇਰਾ ਭਲਾ ਹੋ ਜੇ ਕਿਤੇ। ਉਹ ਮੈਂ ਤੇ ਆਖਿਆ ਚੱਲ ਥੋੜੇ ਬਹੁਤੇ ਪੈਸੇ ਦੇ ਕੇ ਤੇ ਅਸੀਂ ਆਪਣਾ ਕੰਮ ਰੋਕ ਕਰਾ ਲਾਂਗੇ ਉਹਦੇ ਕੋਲ। ਚਲੋ ਠੀਕ ਹੈ ਭਾਈ ਫਿਰ। ਓਕੇ ਓਕੇ।
ਕਿਹਦੇ ਨਾਲ ਗੱਲ ਕਰਨ ਡੇ ਸੀ?
ਉਹ ਇਹ ਬੰਦਾ ਕੋ ਹੈਗਾ ਵੀ ਜੱਟ ਮੇਰਾ ਵਾਕਬ ਤੇ ਮੇਰਾ ਤਾਂ ਚੱਲ ਉਹਦੇ ਕੋਲ ਮਸਲਾ ਹੱਲ ਕਰਾ ਲੈਂਦੇ।
ਅੱਛਾ। ਹਾਂ।
ਤੇ ਪਰ ਉਹ ਤੇ ਕਿਸੇ ਨੇ ਜੇਲੇ ਦਵਾਇਆ ਉਹਨੂੰ।
ਹਾਏ ਹਾਏ ਹੁਣ ਕੀ ਕਰਾਂਗੇ?
ਹੁਣ ਕੀ ਕਰਨਾ ਯਾਰ ਮੈਂ ਕੀ ਕਰ ਸਕਦਾ ਜਿੰਨਾ ਕੁ ਜ਼ੋਰ ਲੱਗਾ ਮੇਰੇ ਕੋਲ ਮੈਂ ਲਾਉਣ ਡਿਆ ਵਾਂ।